ਪਿਆਰੇ ਕਿਸਾਨ ਵੀਰੋ, ਮੈਂ ਨਵਦੀਪ ਕੌਰ ਲੈ ਕੇ ਹਾਜ਼ਰ ਹਾਂ ਤੁਹਾਡਾ ਪਸੰਦੀਦਾ ਪ੍ਰੋਗਰਾਮ ਮੇਰਾ ਪਿੰਡ ਮੇਰੇ ਖੇਤ, ਜਿਸ ਦੇ ਵਿੱਚ ਅਸੀਂ ਖੇਤੀਬਾੜੀ ਨਾਲ ਜੁੜੀ ਜਾਣਕਾਰੀ ਤੁਹਾਡੇ ਤੱਕ ਮੁਹੱਈਆ ਕਰਵਾਉਂਦੇ ਹਾਂ ਤਾਂ ਕਿ ਇਸ ਕਿੱਤੇ ਨਾਲ ਜੁੜ ਕੇ ਤੁਹਾਨੂੰ ਕਿਸੇ ਤਰ੍ਹਾਂ ਦੀ ਪਰੇਸ਼ਾਨੀ ਦਾ ਸਾਹਮਣਾ ਨਾ ਕਰਨਾ ਪਵੇ। ਤਾਂ ਆਓ ਹਰ ਵਾਰ ਦੀ ਤਰ੍ਹਾਂ ਪ੍ਰੋਗਰਾਮ ਦੇ ਪਹਿਲੇ ਹਿੱਸੇ ਦੀ ਸ਼ੁਰੂਆਤ ਕਰਦੇ ਹਾਂ।
ਪਸ਼ੂ ਪਾਲਕਾਂ ਲਈ ਸੂਚਨਾ ਅਤੇ ਸੁਝਾਅ।
ਪਸ਼ੂ ਪਾਲਕ ਵੀਰੋ, ਮੈਂ ਡਾਕਟਰ ਦੀਪ ਕਮਲ ਸਿੰਘ, CVH Batala, ਤਹਿਸੀਲ ਬਾਬਾ ਬਕਾਲਾ, ਜ਼ਿਲ੍ਹਾ ਅੰਮ੍ਰਿਤਸਰ ਵਿਖੇ ਬਤੌਰ ਵੈਟਰਨਰੀ ਅਫਸਰ ਆਪਣੀਆਂ ਸੇਵਾਵਾਂ ਨਿਭਾ ਰਿਹਾ ਹਾਂ। ਅੱਜ ਤੁਹਾਡੇ ਲਈ ਲੈ ਕੇ ਆਇਆ ਹਾਂ ਪਸ਼ੂਆਂ ਸੰਬੰਧੀ ਕੁਝ ਜ਼ਰੂਰੀ ਸੂਚਨਾਵਾਂ ਅਤੇ ਸੁਝਾਅ। ਨਵ ਜੰਮੇ ਕਟੜੂ ਵੱਛੜੂ ਨੂੰ ਸੁੱਕੇ ਕੱਪੜੇ ਨਾਲ ਸਾਫ਼ ਕਰਨ ਉਪਰੰਤ 10 ਸੈਂਟੀਮੀਟਰ ਛੱਡ ਕੇ ਉਸ ਦਾ ਨਾੜੂ ਸਟਰਲਾਈਜ਼ਡ ਕੈਂਚੀ ਨਾਲ ਕੱਟ ਦੇਣਾ ਚਾਹੀਦਾ ਹੈ। ਇਸ ਨਾੜੂ ਨੂੰ ਇਨਫੈਕਸ਼ਨ ਫ੍ਰੀ ਰੱਖਣ ਲਈ ਟਿੰਕਚਰ ਆਇਓਡੀਨ ਜਾਂ ਫਿਰ ਡੈਟੋਲ ਨਾਲ ਦਿਨ ਦੇ ਵਿੱਚ ਘੱਟੋ ਘੱਟ 3 ਤੋਂ 4 ਵਾਰ ਸੁਕਾਉਣਾ ਚਾਹੀਦਾ ਹੈ, ਜਦੋਂ ਤੱਕ ਇਹ ਪੂਰਾ ਸੁੱਕ ਨਾ ਜਾਵੇ। ਨਵ ਜੰਮੇ ਕਟੜੂ ਵੱਛੜੂ ਨੂੰ 2 ਘੰਟੇ ਦੇ ਅੰਦਰ ਅੰਦਰ ਬੌਲਾ ਦੁੱਧ ਪਿਆਉਣਾ ਬਹੁਤ ਜ਼ਰੂਰੀ ਹੈ, ਜੋ ਕਿ ਇਸ ਨੂੰ ਬਹੁਤ ਹੀ ਘਾਤਕ ਬਿਮਾਰੀਆਂ ਤੋਂ ਬਚਾਉਂਦਾ ਹੈ। ਇਹ ਬੌਲਾ ਦੁੱਧ ਵੱਛੜੂ ਜਾਂ ਕਟੜੂ ਦੇ ਸਰੀਰ ਦੇ ਭਾਰ ਦੇ 10ਵੇਂ ਹਿੱਸੇ ਦੇ ਹਿਸਾਬ ਨਾਲ ਦੇਣਾ ਚਾਹੀਦਾ ਹੈ। ਕਟੜੂ ਵੱਛੜੂ ਨੂੰ ਸੁੱਕੇ ਥਾਂ ਤੇ ਰੱਖਣਾ ਚਾਹੀਦਾ ਹੈ, ਕਿਉਂਕਿ ਗਿੱਲੀਆਂ ਥਾਵਾਂ ਨਮੂਨੀਆ ਵਰਗੀਆਂ ਬਿਮਾਰੀਆਂ ਨੂੰ ਵੀ ਸੱਦਾ ਦਿੰਦੀਆਂ ਹਨ। ਵਾਧੇ ਦੀ ਦੌਰ ਨੂੰ ਵਧਾਉਣ ਦੇ ਲਈ ਸ਼ੁਰੂਆਤੀ ਹਫ਼ਤਿਆਂ ਦੇ ਵਿੱਚ 50 ਤੋਂ 60 ਗ੍ਰਾਮ ਚੰਗੀ ਕੁਆਲਿਟੀ ਦਾ ਕਾਫ ਸਟਾਰਟਰ ਵੀ ਦੇਣਾ ਚਾਹੀਦਾ ਹੈ ਅਤੇ ਡੀਵਾਰਮਿੰਗ ਵੀ ਕਰਦੇ ਰਹਿਣਾ ਚਾਹੀਦਾ ਹੈ। ਗੋਟ ਫਾਰਮਿੰਗ ਦੇ ਵਿੱਚ ਸ਼ੈੱਡ ਦਾ ਪ੍ਰਬੰਧ ਕਰਨਾ ਇੱਕ ਜ਼ਰੂਰੀ ਅੰਗ ਹੈ। ਸ਼ੈੱਡ ਦੀ ਬਣਤਰ ਇਸ ਤਰੀਕੇ ਦੀ ਹੋਣੀ ਚਾਹੀਦੀ ਹੈ ਕਿ ਸਿੱਧਾ ਮੀਂਹ ਜਾਂ ਸਿੱਧੀ ਹਨੇਰੀ ਜਾਂ ਧੁੱਪ ਪ੍ਰਵੇਸ਼ ਨਾ ਕਰ ਸਕੇ। ਇਸ ਕਰਕੇ ਗੋਟ ਫਾਰਮਿੰਗ ਦੇ ਸ਼ੈੱਡ ਦੀ ਦਿਸ਼ਾ ਪੂਰਬ ਤੋਂ ਪੱਛਮ, ਈਸਟ ਤੋਂ ਵੈਸਟ ਵਾਲੀ ਸਾਈਡ ਨੂੰ ਹੋਣੀ ਚਾਹੀਦੀ ਹੈ, ਜਿਸ ਕਰਕੇ ਸਿੱਧੀ ਧੁੱਪ ਦਾ ਅੰਦਰ ਆਉਣ ਤੋਂ ਬਚਾਅ ਰਹਿੰਦਾ ਹੈ। ਸ਼ੈੱਡ ਦੇ ਅੰਦਰ ਚੰਗੀ ਹਵਾਦਾਰੀ ਅਤੇ ਵੈਂਟੀਲੇਸ਼ਨ ਵੀ ਹੋਣੀ ਚਾਹੀਦੀ ਹੈ।
ਅਤੇ ਹਰ ਬੱਕਰੀ ਲਈ ਔਸਤਨ 15 ਤੋਂ 20 ਸਕੁਅਰ ਫੁੱਟ ਦੀ ਜਗ੍ਹਾ ਅਵੇਲੇਬਲ ਹੋਣੀ ਚਾਹੀਦੀ ਹੈ ਤਾਂ ਕਿ ਸ਼ੈੱਡ ਦੇ ਅੰਦਰ ਭੀੜ ਭੜੱਕਾ ਨਾ ਹੋ ਸਕੇ। ਸਵਾਈਨ ਅਰਿਸੀਪੇਲਾਸ ਸੂਰਾਂ ਦੀ ਸਕਿਨ ਦੀ ਇੱਕ ਬੈਕਟੀਰੀਅਲ ਬਿਮਾਰੀ ਹੈ ਜੋ ਕਿ ਭੀੜ ਭੜੱਕੇ ਵਾਲੇ ਸ਼ੈੱਡਾਂ ਦੇ ਵਿੱਚ ਜ਼ਿਆਦਾ ਫੈਲਾਅ ਕਰਦੀ ਹੈ। ਸਵਾਈਨ ਅਰਿਸੀਪੇਲਾਸ ਦੇ ਵਿੱਚ ਸੂਰਾਂ ਦੇ ਵਿੱਚ 104 ਤੋਂ 107 ਡਿਗਰੀ ਦਾ ਬੁਖਾਰ ਪਾਇਆ ਜਾਂਦਾ ਹੈ। ਸਕਿਨ ਦੇ ਉੱਪਰ ਡਾਇਮੰਡ ਸ਼ੇਪ ਜਾਂ ਫਿਰ ਪਰਪਲ ਕਲਰ ਦੇ ਧੱਬੇ ਵੀ ਦਿਖਦੇ ਹਨ ਅਤੇ ਭੁੱਖ ਇੱਕਦਮ ਘਟ ਜਾਂਦੀ ਹੈ ਅਤੇ ਗਰੋਥ ਰੇਟ ਵੀ ਸੂਰਾਂ ਦੇ ਵਿੱਚ ਘਟ ਜਾਂਦਾ ਹੈ। ਕੋਈ ਵੀ ਲੱਛਣ ਦਿਖਣ ਤੇ ਡਾਕਟਰ ਦੀ ਸਲਾਹ ਦੇ ਨਾਲ ਇਸ ਬਿਮਾਰੀ ਦੇ ਵਿੱਚ ਪੈਨਸਿਲਿਨ ਦੇ ਟੀਕੇ ਅਸਰਦਾਇਕ ਸਾਬਤ ਹੁੰਦੇ ਨੇ। ਕੁੱਤਿਆਂ ਦੇ ਵਿੱਚ ਪਾਇਓਡਰਮਾ ਦੀ ਬਿਮਾਰੀ ਇੱਕ ਬੈਕਟੀਰੀਅਲ ਬਿਮਾਰੀ ਹੈ ਜੋ ਕਿ ਕੁੱਤਿਆਂ ਦੀ ਸਕਿਨ ਨੂੰ ਇਨਫੈਕਟ ਕਰਦੀ ਹੈ। ਇਹ ਬਿਮਾਰੀ ਜ਼ਿਆਦਾ ਨਮੀ ਜਾਂ ਉਹਨਾਂ ਕੁੱਤਿਆਂ ਦੇ ਵਿੱਚ ਪਾਈ ਜਾਂਦੀ ਹੈ ਜਿਨ੍ਹਾਂ ਦੇ ਵਿੱਚ ਵੈਕਸੀਨੇਸ਼ਨ ਨਹੀਂ ਕੀਤੀ ਹੁੰਦੀ ਜਾਂ ਉਹਨਾਂ ਦੀ ਇਮਿਊਨਿਟੀ ਘੱਟ ਹੁੰਦੀ ਹੈ। ਕਨਾਈਨ ਪਾਇਓਡਰਮਾ ਦੇ ਵਿੱਚ ਕੁੱਤਿਆਂ ਦੀ ਚਮੜੀ ਲਾਲ ਹੋ ਜਾਂਦੀ ਹੈ, ਉਸ ਦੇ ਉੱਪਰੋਂ ਵਾਲ ਝੜਨੇ ਸ਼ੁਰੂ ਹੋ ਜਾਂਦੇ ਹਨ, ਚਮੜੀ ਦੇ ਉੱਪਰ ਚਿੱਟੇ ਰੰਗ ਦੇ ਦਾਣੇ ਪਸ ਨਾਲ ਭਰੇ ਹੋਏ ਦਿਖਦੇ ਹਨ ਅਤੇ ਕਈ ਵਾਰ ਇੰਨੀ ਖਾਰਸ਼ ਹੁੰਦੀ ਹੈ ਕਿ ਕੁੱਤੇ ਆਪਣੀ ਚਮੜੀ ਨੂੰ ਖੁਰਚ ਦਿੰਦੇ ਹਨ। ਇਸ ਬਿਮਾਰੀ ਤੋਂ ਬਚਾਅ ਦੇ ਲਈ ਸਕਿਨ ਦੀ ਕੋਈ ਵੀ ਇਨਫੈਕਸ਼ਨ ਦਿਸਣ ਤੇ ਐਕਸਪਰਟ ਦੇ ਨਾਲ ਸਲਾਹ ਕਰਨ ਕਰਕੇ ਸਲਾਹ ਤੋਂ ਬਾਅਦ ਸੂਟੇਬਲ ਐਂਟੀਬਾਇਓਟਿਕਸ ਅਤੇ ਮੈਡੀਕੇਅਰ ਸ਼ੈਂਪੂ ਲਾਉਣੇ ਚਾਹੀਦੇ ਹਨ। ਕਨਾਈਨ ਪਾਇਓਡਰਮਾ ਨੂੰ ਐਂਟੀਬਾਇਓਟਿਕਸ ਕਵਰ ਕਰ ਸਕਦੇ ਹਨ। ਇਹ ਸਨ ਪਸ਼ੂਆਂ ਸੰਬੰਧੀ ਕੁਝ ਜ਼ਰੂਰੀ ਸੂਚਨਾਵਾਂ ਅਤੇ ਸੁਝਾਅ। ਧੰਨਵਾਦ।
ਪਿਆਰੇ ਕਿਸਾਨ ਵੀਰੋ, ਸਰਦ ਰੁੱਤ ਦਾ ਆਗਾਜ਼ ਹੋਣ ਵਾਲਾ ਹੈ ਤੇ ਸਰਦੀ ਦੀ ਇਸ ਰੁੱਤ ਦੇ ਵਿੱਚ ਨਵੇਂ ਸੂਏ ਦਾ ਸੁਚੱਜਾ ਪ੍ਰਬੰਧਨ ਕਿਸ ਤਰ੍ਹਾਂ ਕੀਤਾ ਜਾਵੇ, ਇਸ ਵਿਸ਼ੇ ਦੇ ਉੱਤੇ ਜਾਣਕਾਰੀ ਦਿੱਤੀ ਹੈ ਡਾਕਟਰ ਨਵਦੀਪ ਸਿੰਘ ਜੀ ਨੇ, ਜੋ ਕਿ ਸ਼੍ਰੀ ਗੁਰੂ ਅੰਗਦ ਦੇਵ ਵੈਟਰਨਰੀ ਯੂਨੀਵਰਸਿਟੀ ਜ਼ਿਲ੍ਹਾ ਲੁਧਿਆਣਾ ਦੇ ਵਿੱਚ ਆਪਣੀਆਂ ਸੇਵਾਵਾਂ ਨਿਭਾ ਰਹੇ ਨੇ। ਇਹਨਾਂ ਨਾਲ ਗੱਲਬਾਤ ਕੀਤੀ ਹੈ ਡਾਕਟਰ ਹਰਪ੍ਰੀਤ ਸਿੰਘ ਜੀ ਨੇ। ਆਓ ਦੇਖਦੇ ਹਾਂ।
ਅੱਜ ਅਸੀਂ ਆਏ ਹਾਂ ਗੁਰੂ ਅੰਗਦ ਦੇਵ ਵੈਟਰਨਰੀ ਤੇ ਐਨੀਮਲ ਸਾਇੰਸ ਯੂਨੀਵਰਸਿਟੀ ਲੁਧਿਆਣਾ ਵਿਖੇ। ਸਾਡੇ ਨਾਲ ਨੇ ਡਾਕਟਰ ਨਵਦੀਪ ਸਿੰਘ ਰੱਟਾ ਜੀ। ਇਹਨਾਂ ਦੇ ਨਾਲ ਗੱਲਬਾਤ ਕਰਾਂਗੇ ਕਿ ਅਸੀਂ ਸਰਦੀਆਂ ਦੇ ਵਿੱਚ ਨਵੇਂ ਸੂਏ ਦੀ ਸੁਚੱਜੀ ਸੰਭਾਲ ਕਿਵੇਂ ਕਰ ਸਕਦੇ ਹਾਂ। ਡਾਕਟਰ ਸਾਹਿਬ, ਪਹਿਲਾਂ ਤਾਂ ਸਾਨੂੰ ਬੁਨਿਆਦੀ ਜਿਹੜੀ ਗੱਲ ਉਹ 'ਤੇ ਕਰੋ ਕਿ ਗੱਭਣ ਸਮੇਂ ਜਿਹੜਾ ਪਸ਼ੂ ਦਾ ਸਾਂਭ ਸੰਭਾਲ ਉਹ ਕਿਵੇਂ ਰੱਖੀ ਜਾਣੀ ਚਾਹੀਦੀ ਹੈ?
ਜਦੋਂ ਅਸੀਂ ਗੱਭਣ ਪਸ਼ੂ ਦੀ ਗੱਲ ਕਰ ਰਹੇ ਹਾਂ ਨਾ, ਤੇ ਉਦੋਂ ਅਸੀਂ ਇੱਕ ਜੀ ਨਹੀਂ ਦੋ ਜੀਆਂ ਦੀ ਗੱਲ ਕਰ ਰਹੇ ਹਾਂ।
ਇਸ ਕਰਕੇ ਕਿਸਾਨ ਵੀਰ ਜ਼ਿਆਦਾਤਰ ਇਹ ਸੋਚ ਲੈਂਦੇ ਆ ਵੀ ਹੁਣ ਸਾਡਾ ਪਸ਼ੂ ਗੱਭਣ ਹੋ ਗਿਆ ਤੇ ਕੋਈ ਨਹੀਂ, ਜਦੋਂ ਸੂਊਗਾ ਉਸ ਤੋਂ ਬਾਅਦ ਆਪਾਂ ਸੇਵਾ ਕਰ ਲਾਂਗੇ। ਇੱਕ ਚੀਜ਼ ਸਾਨੂੰ ਸਮਝ ਲੈਣੀ ਚਾਹੀਦੀ ਹੈ, ਜੇ ਅਸੀਂ ਸਹੀ ਸਲਾਹ ਦੇ ਨਾਲ ਸਹੀ ਤਰੀਕੇ ਨਾਲ 1 ਰੁਪਈਆ ਖਰਚੀਏ ਗੱਭਣ ਪਸ਼ੂ ਤੇ, ਤੇ ਸਾਨੂੰ ਸੂਣ ਤੋਂ ਬਾਅਦ ਹੋ ਕੇ 5 ਹੋ ਕੇ ਮੁੜਨੇ ਆ। ਉਸ ਸਮੇਂ ਕੁਝ ਅਲਾਮਤਾਂ ਇਸ ਤਰ੍ਹਾਂ ਦੀਆਂ ਵੀ ਆ ਜਾਂਦੀਆਂ ਨੇ, ਜਿਵੇਂ ਕਿ ਜੇਕਰ ਤੁਸੀਂ ਗੱਭਣ ਪਸ਼ੂ ਦੀ ਸਾਂਭ ਸੰਭਾਲ ਨਹੀਂ ਕੀਤੀ, ਉਹਦਾ ਖੁਰਾਕੀ ਪ੍ਰਬੰਧਨ ਰੱਖ ਰਖਾਵ ਸਹੀ ਨਹੀਂ ਕੀਤਾ, ਤੇ ਸੂਣ ਤੋਂ ਬਾਅਦ ਉਸ ਪਸ਼ੂ ਨੂੰ ਸੂਤਕੀ ਬੁਖਾਰ, ਜੇਰ ਨਾ ਪੈਣਾ, ਜਿਹੜੀ ਜਿਗਰ ਦੇ ਉੱਤੇ ਚਰਬੀ ਚੜ੍ਹਨਾ, ਕੀਟੋਸਿਸ, ਇੱਦਾਂ ਦੀਆਂ ਅਲਾਮਤਾਂ ਆ ਜਾਂਦੀਆਂ, ਜਿਹਦੇ ਕਰਕੇ ਜ਼ਿਆਦਾਤਰ ਇਹ ਚਾਂਸ ਹੁੰਦਾ ਵੀ ਜਿੰਨਾ ਤੁਸੀਂ ਦੁੱਧ ਲੈਣਾ ਉਹ ਤੋਂ 30% ਜਿਹੜਾ ਦੁੱਧ ਆ ਤੁਹਾਨੂੰ ਉਹ ਸੂਏ ਦੇ ਵਿੱਚ ਘੱਟ ਮਿਲੂਗਾ।
ਡਾਕਟਰ ਸਾਹਿਬ, ਸੂਏ ਤੋਂ ਪਹਿਲਾਂ ਜਿਹੜਾ ਉਹ ਪਸ਼ੂ ਜਦੋਂ ਸੂਣ ਦੇ ਨੇੜੇ ਆ ਢੁੱਕਾ ਹੈ, ਉਦੋਂ ਅਸੀਂ ਕਿਹੜੀਆਂ-ਕਿਹੜੀਆਂ ਚੀਜ਼ਾਂ ਜਿਹੜੀਆਂ ਹੈ ਕਿ ਉਹਨੂੰ ਅਸੀਂ ਉਹਦੀ ਖੁਰਾਕ ਦੀ ਜਿਵੇਂ ਤੁਸੀਂ ਗੱਲ ਕੀਤੀ, ਕੋਈ ਉਹਨੂੰ ਪਸ਼ੂਆਂ ਦੇ ਵਾੜੇ ਦੇ ਵਿੱਚ ਕੋਈ ਅਲੱਗਾ ਕਰਨਾ ਹੋਏ ਜਾਂ ਕੋਈ ਹੋਰ ਅਸੀਂ ਜਿਹੜਾ ਉਹਨੂੰ ਕੋਈ ਟੀਕਾ ਦਵਾਈ ਜਿਹੜੀ ਦੇਣੀ ਹੋਏ, ਉਹਦੇ ਸੰਬੰਧੀ ਵੀ ਜਿਹੜਾ ਚਾਨਣਾ ਵਾ, ਤਾਂ ਕਿ ਪਸ਼ੂ ਪਾਲਕ ਸਾਡਾ ਜਿਹੜਾ ਉਹ ਕ੍ਰਮਵਾਰ ਸਾਰੀ ਗੱਲ ਨੂੰ ਜਿਹੜਾ ਸਮਝ ਸਕੇ ਜੀ।
ਹਾਂਜੀ, ਜਦੋਂ ਪਸ਼ੂ ਗੱਭਣ, ਜਿਹਨੂੰ ਆਪਾਂ ਆਖਰੀ 21 ਦਿਨ ਦਾ ਸਮਾਂ ਟਰਾਂਜੀਸ਼ਨ ਪੀਰੀਅਡ ਵੀ ਅੱਜ ਕੱਲ੍ਹ ਜਿਹੜੇ ਕਿਸਾਨ ਵੀਰ ਜਾਣਦੇ ਨੇ, ਉਹ ਕਹਿ ਦਿੰਦੇ ਨੇ ਪਸ਼ੂ ਪਾਲਕ ਵੀਰ, ਉਹਦੇ ਵਿੱਚ ਕੀ ਹੁੰਦਾ, ਇੱਕ ਤਾਂ 60 ਦਿਨ ਪਹਿਲਾਂ ਪਸ਼ੂ ਨੂੰ ਅਲੱਗ ਕਰ ਦਿਓ।
ਹਾਂ
ਜੇ ਤੁਹਾਡੇ ਕੋਲੇ ਕਾਵਿੰਗ ਪੈਨ ਬਹੁਤੇ ਜਿਹੜੇ ਅਗਾਂਹ ਵਧੂ ਕਿਸਾਨ ਵੀਰ ਪਸ਼ੂ ਪਾਲਕ ਵੀਰ ਨੇ ਉਹਨਾਂ ਨੇ ਬਣਾਏ ਹੋਏ ਨੇ, ਜੇ ਨਹੀਂ ਤਾਂ ਆਪਾਂ ਕੀ ਕਰ ਸਕਦੇ ਹਾਂ ਵੀ ਇੱਕ ਕਮਰਾ ਜਿਹਦੀ ਨੁੱਕਰ ਹੋਵੇ ਉੱਤੇ ਬਾਲੇ ਲਾ ਕੇ ਇੱਕ ਵਾੜਾ ਬਣਾ ਸਕਦੇ ਹਾਂ। ਸਰਦੀਆਂ ਦੀ ਤੁਸੀਂ ਗੱਲ ਕੀਤੀ, ਪਰਾਲੀ ਨੂੰ ਸੁੱਕ ਦੇ ਤੌਰ ਤੇ ਉੱਥੇ ਵਰਤਿਆ ਜਾ ਸਕਦਾ ਹੈ। ਉਸ ਪਸ਼ੂ ਨੂੰ ਆਪਾਂ ਵਾੜੇ ਦੇ ਵਿੱਚ ਰੱਖਣਾ, ਆਰਾਮਦਾਇਕ ਮਾਹੌਲ ਦੇਣਾ, ਤੇ ਇਸ ਤਰ੍ਹਾਂ ਦੇ ਨਾਲ ਆਪਾਂ ਪਸ਼ੂ ਨੂੰ ਅਲੱਗ ਰੱਖ ਸਕਦੇ ਹਾਂ। ਤੇ 60 ਦਿਨ ਪਹਿਲਾਂ ਪਸ਼ੂ ਨੂੰ ਦੁੱਧੋਂ ਵੀ ਭਜਾ ਦੇਣਾ, ਤੇ ਜਿਹੜੀਆਂ ਗਾਵਾਂ ਦੇ ਵਿੱਚ ਟਿਊਬਾਂ ਚੜ੍ਹਦੀਆਂ ਉਹ ਵੀ ਚੜ੍ਹਾ ਲਓਗੇ ਤਾਂ ਉਹਦੇ ਨਾਲ ਕੀ ਹੈ, ਪਸ਼ੂ ਨੂੰ ਜਿਹੜੇ ਥਣਾਂ ਦੀ ਜਿਹੜੀ ਗਾਂ ਵਾਲੀ ਆਉਣ ਵਾਲੀ ਬਿਮਾਰੀ ਹੈ ਉਹ ਨਹੀਂ ਲੱਗੂਗੀ। ਦੂਸਰੀ ਗੱਲ ਤੁਸੀਂ ਕੀਤੀ ਖੁਰਾਕੀ ਪ੍ਰਬੰਧਨ ਦੀ। ਦੇਖੋ, ਖੁਰਾਕੀ ਪ੍ਰਬੰਧਨ ਇਸ ਸਮੇਂ ਦਾ ਬਹੁਤ ਜ਼ਰੂਰੀ ਹੈ। ਇਹਦੇ 'ਚ ਆਪਾਂ ਸਿਫਾਰਿਸ਼ ਕਰਦੀ ਹੈ ਯੂਨੀਵਰਸਿਟੀ ਕੁੱਲ ਮਿਸ਼ਰਤ ਖੁਰਾਕ, ਤੂੜੀ, ਦਾਣਾ ਤੇ ਸਾਈਲੇਜ ਮਿਕਸ ਕਰਕੇ। ਜਿਹੜਾ ਗੱਭਣ ਪਸ਼ੂ ਆ, ਔਸਤਨ ਜੇ ਆਪਾਂ ਗੱਲ ਕਰੀਏ 18 ਤੋਂ 20 ਕਿਲੋ ਸਾਈਲੇਜ, 3 ਤੋਂ 4 ਕਿਲੋ ਦਾਣਾ ਤੇ 2 ਕਿਲੋ ਤੂੜੀ ਉਸ ਪਸ਼ੂ ਨੇ ਖਾਣੀ ਹੈ। ਜਿਹੜਾ ਦਾਣਾ ਹੈ ਉਹਦੀ ਜਿਹੜੀ ਪ੍ਰੋਟੀਨ ਦੀ ਮਾਤਰਾ ਹੈ ਉਹ 14% ਤੱਕ ਆਪਾਂ ਰੱਖਣੀ ਹੁੰਦੀ ਹੈ। ਤੇ ਦਾਣੇ ਦੇ ਵਿੱਚ ਕੁਛ ਕੁ ਜਿਹੜੇ ਤੱਤ ਨੇ ਉਹ ਬਹੁਤ ਜ਼ਰੂਰੀ ਨੇ, ਜਿਵੇਂ ਕਿ rumen protected choline, biotin, niacin, ਇਹ ਚੀਜ਼ਾਂ ਆਪਾਂ ਪਾ ਸਕਦੇ ਹਾਂ। ਇੱਕ ਕਿਸਾਨ ਵੀਰ ਕਹਿੰਦੇ ਟਰਾਂਜੀਸ਼ਨ ਫੀਡ ਬਾਰੇ ਸਾਨੂੰ, ਅਸੀਂ ਉਹਦੇ ਵਿੱਚ ਕੀ ਐਸਾ ਪਾਈਏ ਵੀ ਸਾਡੀ ਟਰਾਂਜੀਸ਼ਨ ਫੀਡ ਸਹੀ ਹੋ ਜੇ, ਸਾਡਾ ਆਮ ਘਰ ਦੀ ਫੀਡ ਬਣੀ ਵੀ ਹੈ। ਇੱਕ ਆਪਣੇ ਨਾ ਆਮ ਹੀ ਮਿਲ ਜਾਂਦਾ ਠੀਕਰੀ ਨਿਸ਼ਾਦਰ, ਸੋ 40 ਤੋਂ 70 ਗ੍ਰਾਮ ਠੀਕਰੀ ਨਿਸ਼ਾਦਰ ਆਪਾਂ ਆਖਰੀ ਦਿਨਾਂ ਦੇ ਵਿੱਚ ਉਹ ਪਸ਼ੂ ਨੂੰ ਪਾ ਸਕਦੇ ਹਾਂ। ਜਦੋਂ ਪਸ਼ੂ ਸੂ ਪਿਆ ਉਦੋਂ ਬੰਦ ਕਰ ਲਓ।
ਹੁਣ ਉਹਦਾ ਕੀ ਹੈ, ਠੀਕਰੀ ਨਿਸ਼ਾਦਰ ਤੁਹਾਨੂੰ ਕਿਵੇਂ ਪਤਾ ਲੱਗੂ ਠੀਕਰੀ ਨਿਸ਼ਾਦਰ ਵੀ ਸਾਡਾ ਸਹੀ ਪੈ ਰਿਹਾ? ਤਾਂ ਤੁਸੀਂ ਜਿਹੜੇ ਪਸ਼ੂ ਦੇ ਪਿਸ਼ਾਬ ਦੀ ਪੀਐਚ ਸਟ੍ਰਿਪ ਜੀ ਆ ਜਾਂਦੀ ਹੈ, ਸੌਖੀ ਮਿਲ ਜਾਂਦੀ ਹੈ, ਪਿਸ਼ਾਬ ਦੀ ਪੀਐਚ ਚੈੱਕ ਕਰ ਸਕਦੇ ਆ। ਜੇ 6 ਤੋਂ 6.5 ਦੇ ਵਿੱਚ ਪੀਐਚ ਰਹਿ ਰਹੀ ਹੈ ਤਾਂ ਤੁਸੀਂ ਜਿਹੜਾ ਠੀਕਰੀ ਨਿਸ਼ਾਦਰ ਹੈ ਉਹ ਬਿਲਕੁਲ ਸਹੀ ਪਾ ਰਹੇ ਆ। ਹੁਣ ਇਹਦੇ 'ਚ ਜੋ ਚੀਜ਼ ਨਹੀਂ ਕਰਨੀ ਉਹ ਜ਼ਰੂਰੀ ਹੈ, ਜਿਹੜਾ ਆਪਾਂ ਕੈਲਸ਼ੀਅਮ ਉੱਪਰੋਂ ਪਾਉਣੇ ਆ, ਜਿਹੜਾ ਉੱਪਰੋਂ ਦੀ ਕੈਲਸ਼ੀਅਮ ਪਾਉਣਾ ਉਹ ਯੂਨੀਵਰਸਿਟੀ ਕਦੇ ਰეკਮੈਂਡ ਨਹੀਂ ਕਰਦੀ, ਉਹਦੇ ਨਾਲ ਪਸ਼ੂ ਨੂੰ ਸੂਤਕੀ ਬੁਖਾਰ ਹੋਣ ਦੇ ਚਾਂਸ ਬਣ ਜਾਂਦੇ ਆ। ਇੱਕ ਜਿਹੜਾ ਤੇਲ ਪਾ ਰਹੇ ਨੇ ਲੋਕ, ਉਹ ਵੀ ਯੂਨੀਵਰਸਿਟੀ ਦੀ ਸਿਫਾਰਿਸ਼ ਨਹੀਂ ਹੈਗੀ, ਉਹਦੀ ਜਗ੍ਹਾ ਤੁਸੀਂ ਬਾਈਪਾਸ ਫੈਟ ਸਲਾਹ ਦੇ ਨਾਲ ਪਾ ਸਕਦੇ ਹੋ, ਨਹੀਂ ਤਾਂ ਤੁਸੀਂ ਜਿਹੜੇ ਪੈਸੇ ਆ ਉਹ ਬਾਕੀ ਦਵਾਈਆਂ ਤੇ ਨਾ ਖਰਾਬ ਕੀਤੇ ਜਾਣ। ਜਿਵੇਂ ਕਿ ਇੱਕ ਬਿਮਾਰੀ ਆਪਾਂ ਕਹਿੰਦੇ ਜੇਰ ਦਾ ਰੁਕਣਾ, ਉਹਦੇ ਲਈ ਵਿਟਾਮਿਨ ਈ ਬਹੁਤ ਜ਼ਰੂਰੀ ਹੈ। ਉਹਨੂੰ ਫੀਡ 'ਚ ਵੀ ਪਾ ਸਕਦੇ ਹੋ ਜਾਂ 21 ਦਿਨ ਪਹਿਲਾਂ ਜਾਂ 15 ਦਿਨ ਪਹਿਲਾਂ ਟੀਕਾ ਲਵਾ ਸਕਦੇ ਹੋ ਤੇ ਸੂਣ ਦੇ ਸਮੇਂ ਵੀ ਟੀਕਾ ਲਵਾ ਸਕਦੇ ਹੋ। ਇਹ ਸੂਣ ਤੋਂ ਪਹਿਲਾਂ ਦੀਆਂ ਗੱਲਾਂ ਨੇ।
ਹੁਣ ਸੂਣ ਦਾ ਸਮਾਂ ਆ ਚੁੱਕਾ ਹੈ, ਵੀ ਸਮਝ ਲਓ ਇੱਕ ਅੱਧੇ ਦਿਨ ਦੀ ਗੱਲ ਆ, ਸਾਨੂੰ ਨਿਗਰਾਨੀ ਰੱਖਣ ਦੀ ਲੋੜ ਆ ਤੇ ਪਸ਼ੂ ਸੂ ਵੀ ਪੈਂਦਾ।
ਹਾਂਜੀ।
ਆਪਾਂ ਉਸ ਇੱਕ ਅੱਧੇ ਪਹਿਲੇ ਦਿਨ ਦੀ ਤੇ ਸੂਣ ਸਮੇਂ ਜਿਹੜੀਆਂ ਕਿਹੜੀਆਂ ਕਿਹੜੀਆਂ ਸਾਵਧਾਨੀਆਂ ਜਿਹੜੀਆਂ ਰੱਖਣੀਆਂ ਜੀ?
ਇੱਕ ਤੇ ਜਿਹੜਾ ਪਸ਼ੂ ਹੈ ਤੁਹਾਡਾ, ਜਿੱਥੇ ਤੁਹਾਡਾ ਵਾੜਾ ਹੈ, ਉਹ ਸਲਿੱਪਰੀ ਜਿਹਨੂੰ ਆਪਾਂ ਕਹਿੰਦੇ ਤਿਲਕਣਾ ਨਹੀਂ ਹੋਣਾ ਚਾਹੀਦਾ, ਵੀ ਪਸ਼ੂ ਕਿਤੇ ਸੂੰਦਾ, ਜ਼ੋਰ ਲਾਉਂਦਾ, ਤਿਲਕ ਕੇ ਡਿੱਗ ਕੇ ਕੋਈ ਸੱਟ ਫੇਟ ਨਾ ਖਾ ਲੇ। ਦੂਸਰੀ ਗੱਲ ਹੈ, ਤੁਹਾਨੂੰ ਸੂਣ ਦੇ ਲੱਛਣ ਪਤਾ ਹੋਣੇ ਚਾਹੀਦੇ ਆ, ਜਿਵੇਂ ਪਸ਼ੂ ਦੀ ਜਿਹੜੀ ਸੂ ਹੈ ਉਹ ਢਿੱਲੀ ਹੋ ਜਾਂਦੀ ਹੈ, ਪੁੜੇ ਆਪਣੇ ਪੰਜਾਬੀ ਦੇ ਵਿੱਚ ਸ਼ਬਦ ਦੇ ਪੁੜੇ ਟੁੱਟ ਜਾਂਦੇ ਆ, ਪੂਛ ਦੇ ਦੌਰਾਨ ਜਿਹੜੇ ਪੁੜੇ ਹੁੰਦੇ ਆ ਉਹ ਟੁੱਟ ਜਾਂਦੇ ਆ, ਲੇਵਾ ਪਸ਼ੂ ਬਣਾ ਲੈਂਦਾ, ਤੁਹਾਨੂੰ ਪਤਾ ਲੱਗ ਗਿਆ ਤੁਹਾਡਾ ਪਸ਼ੂ ਜਿਹੜਾ ਉਹ ਸੂਣ ਲਈ ਤਿਆਰ ਹੈ। ਉਸ ਸਮੇਂ ਜਿਹੜੀ ਚੀਜ਼ ਦਾ ਧਿਆਨ ਰੱਖਣਾ, ਜੋ ਕਿ ਆਪਾਂ ਨਹੀਂ ਰੱਖਦੇ, ਵੀ ਸੂਣ ਲੱਗਿਆ ਆਪਣੇ ਪਿੰਡ ਵਾਲੇ ਸਾਰੇ ਇਕੱਠੇ ਹੋ ਜਾਂਦੇ ਵੀ ਇਹਨੇ ਫਲਾਣੇ ਦੀ ਮੱਝ ਸੂੰਦੀ ਹੈ। ਪਸ਼ੂ ਦੇ ਉੱਪਰ ਕਦੇ ਨਹੀਂ ਖੜਨਾ, ਪਸ਼ੂ ਨੂੰ ਇਹੋ ਜਿਹਾ ਮਾਹੌਲ ਦੇਣਾ ਵੀ ਪਸ਼ੂ ਨੂੰ ਲੱਗੇ ਵੀ ਜੇ ਮੈਂ ਇੱਥੇ ਆਪਦਾ ਬੱਚਾ ਦੇਵਾਂਗੀ, ਅਕਸਰ ਮਾਂ ਹੀ ਹੈ ਨਾ, ਉਹਨੇ ਕਹਿਣਾ ਬੱਚਾ ਦੇਵਾਂਗੀ ਤੇ ਇੱਥੇ ਜਿਹੜਾ ਉਹ ਸੇਫ ਹੈ ਬੱਚਾ ਤੇ ਇਸ ਕਰਕੇ ਉਹਦੇ ਉੱਪਰ ਨਹੀਂ ਖੜਨਾ, ਕਿਉਂਕਿ ਪਸ਼ੂ ਦੇ ਸੂਣ ਦਾ ਜਿਹੜਾ ਦਿਨ ਹੈ ਉਹ ਡਿਸਾਈਡ ਕਰਨਾ ਬੱਚੇ ਨੇ, ਉਹ ਬੱਚਾ ਦੱਸੂਗਾ ਵੀ ਇਸ ਦਿਨ ਪਸ਼ੂ ਨੇ ਸੂਣਾ, ਪਰ ਕਿਹੜੇ ਸਮੇਂ ਸੂਣਾ ਉਹ ਕਰਨਾ ਪਸ਼ੂ ਨੇ।
ਜੀ।
ਇਸ ਕਰਕੇ ਜੇ ਅਸੀਂ ਉੱਤੇ ਖੜੇ ਰਵਾਂਗੇ ਪਸ਼ੂ ਬੱਚੇ ਨੂੰ ਰੋਕੂਗਾ, ਫਿਰ ਉਹ ਤੁਹਾਨੂੰ ਪਤਾ ਦੇਰ ਜਦੋਂ ਹੋ ਜਾਂਦੀ ਹੈ ਤਾਂ ਫਿਰ ਉਹ ਆਪਣਾ ਨੁਕਸਾਨ ਵੱਡਾ ਹੋ ਸਕਦਾ।
ਜੀ।
ਇਸ ਚੀਜ਼ ਦਾ ਖਾਸ ਧਿਆਨ ਰੱਖਣਾ। ਤੇ ਇੱਕ ਜਦੋਂ ਪਸ਼ੂ ਸੂਣ ਲੱਗੇ, ਮਟਿਆਂਡੀ ਆ ਗਈ, ਉਸ ਤੋਂ ਬਾਅਦ ਕਈ ਵਾਰੀ ਅਸੀਂ ਇਹ ਸਮਝਦੇ ਹਾਂ ਵੀ ਰਾਤ ਬਰਾਤੇ ਕੋਈ ਡਾਕਟਰ ਦੀ ਸੇਵਾ ਨਹੀਂ ਉਪਲਬਧ ਹੁੰਦੀ ਜਾਂ ਕੁਛ ਵੀ, ਪਰ ਇੰਨੀ ਕੁ ਜਾਣਕਾਰੀ ਜ਼ਰੂਰ ਰੱਖਣੀ ਹੈ ਵੀ ਜੇ ਪਸ਼ੂ ਦੀਆਂ ਕੱਲੀਆਂ ਲੱਤਾਂ ਉਹਨੂੰ ਪੁੱਠਾ ਜਾਂ ਸਿੱਧਾ ਸਮਝ ਕੇ ਆਪਾਂ ਖਿੱਚਣਾ ਨਹੀਂ, ਉਸ ਕਰਕੇ ਡਾਕਟਰੀ ਸਲਾਹ ਲਓ, ਨਹੀਂ ਤਾਂ ਜਿੰਨਾ ਚਿਰ ਤੱਕ ਤੁਹਾਨੂੰ ਉਹਦੀ ਬੂਥੀ ਨਹੀਂ ਦਿਖਦੀ ਓਨਾ ਚਿਰ ਖਿੱਚਣਾ ਨਹੀਂ। ਜੇ ਆਪਾਂ ਲੱਤਾਂ ਸਮਝ ਕੇ ਪਿਛਲੀਆਂ ਖਿੱਚ ਲਿਆ ਤੇ ਸਿਰ ਮੁੜਿਆ ਹੋਇਆ ਤੇ ਬੱਚੇਦਾਨੀ ਜੇ ਫਟ ਗਈ ਤੇ ਆਪਣੇ ਪਸ਼ੂ ਦਾ ਵੀ ਨੁਕਸਾਨ ਹੋ ਸਕਦਾ।
ਡਾਕਟਰ ਸਾਹਿਬ, ਜੇ ਕੋਈ ਇਹੋ ਜਿਹੀਆਂ ਸਮੱਸਿਆਵਾਂ ਆ ਜਾਣ ਤਾਂ ਰਾਤ ਬਰਾਤ ਦੀ ਵੀ ਗੱਲ ਆਪਾਂ ਕਰ ਲਈਏ, ਉਦੋਂ ਫਿਰ ਉਸ ਵੇਲੇ ਸਾਡਾ ਪਸ਼ੂ ਪਾਲਕ ਕੀ ਕਰੇ? ਉਹ ਵੈਟਰਨਰੀ ਡਾਕਟਰ ਦੀ ਸਹਾਇਤਾ ਦੀ ਲੋੜ ਪਊਗੀ ਜਾਂ ਕੋਈ ਉਹਦੇ ਕੋਲ ਆਪਣੇ ਕੋਲ ਵਿਚਾਰਾ ਹੈਗਾ ਜੀ?
ਦੇਖੋ ਜੀ, ਜੇਕਰ ਤੁਹਾਡਾ ਖੁਰਾਕੀ ਪ੍ਰਬੰਧਨ ਸਹੀ ਹੈ, ਜਿਵੇਂ ਮੈਂ ਵਿਟਾਮਿਨ ਈ ਦੀ ਗੱਲ ਕੀਤੀ ਹੈ, ਤੁਹਾਡਾ ਖੁਰਾਕੀ ਪ੍ਰਬੰਧਨ ਸਹੀ ਹੈ ਤਾਂ ਤੁਹਾਨੂੰ ਪਸ਼ੂ ਨੂੰ ਆਪਾਂ ਕਹਿ ਦਈਏ ਵੀ ਜੇਰ ਲਈ ਰੁਕਣ ਦੀ ਵੀ ਇੰਤਜ਼ਾਰ ਨਹੀਂ ਕਰਨਾ ਪੈਂਦਾ, 3-4 ਘੰਟੇ ਦੇ ਵਿੱਚ ਚੰਗੇ ਪਸ਼ੂ ਦੀ ਜਿਹੜੀ ਹੈ ਉਹ ਜੇਰ ਪੈ ਜਾਂਦੀ ਹੈ।
ਜੇਕਰ ਇੱਦਾਂ ਦੀ ਕੁਛ ਵੀ ਆਉਂਦੀ ਹੈ ਤਾਂ ਹਮੇਸ਼ਾ ਡਾਕਟਰ ਦੀ ਸਲਾਹ ਲੈਣੀ ਬਹੁਤ ਜ਼ਰੂਰੀ ਹੁੰਦੀ ਹੈ, ਕਿਉਂਕਿ ਜਿਹੜੀ ਬੱਚਾ ਫਸੇ ਵਾਲੀ ਐਮਰਜੈਂਸੀ ਹੈ ਉਹਦੇ ਤਾਂ ਤੁਹਾਡਾ ਡਾਕਟਰ ਹੀ ਹੱਲ ਕਰ ਸਕਦਾ। ਜਿਹੜਾ ਆਪਾਂ ਕਹਿ ਦਿੰਦੇ ਅੱਜ ਕੱਲ੍ਹ ਇੰਪੋਰਟਡ ਟੀਕੇ ਲਾ ਰਹੇ ਆ, ਬੱਚੇ ਦਾ ਸਾਈਜ਼ ਥੋੜ੍ਹਾ ਬੜਾ, ਬੱਚਾ ਅੱਧਾ ਕੁ ਬਾਹਰ ਆ ਗਿਆ, ਉੱਥੇ ਤੁਸੀਂ ਬੱਚੇ ਦੀ ਮਦਦ ਕਰ ਸਕਦੇ ਹੋ। ਪਰ ਇਹ ਨਾ ਹੋਵੇ ਵੀ ਆਪਾਂ ਕਿਸੇ ਪ੍ਰਾਈਵੇਟ ਬੰਦੇ ਨੂੰ ਸੱਦ ਲਈਏ ਜਿਹਨੂੰ ਕੋਈ ਜਾਣਕਾਰੀ ਨਾ ਹੋਵੇ ਅਤੇ ਆਪਣੇ ਜਿਹੜੇ ਪਸ਼ੂ ਦੀ ਬੱਚੇਦਾਨੀ ਦਾ ਨੁਕਸਾਨ ਹੋ ਜੇ। ਅਤੇ ਫਿਰ ਜਦੋਂ ਪਸ਼ੂ ਸੂ ਪੈਂਦਾ, ਸੂਣ ਤੋਂ ਬਾਅਦ ਜਿਵੇਂ ਆਪਾਂ ਕੈਲਸ਼ੀਅਮ ਪਹਿਲਾਂ ਬੰਦ ਕੀਤਾ ਸੀ ਅਤੇ ਸੂਣ ਦੇ ਸਾਰ ਆਪਾਂ ਜਿਹੜੀ ਕੈਲਸ਼ੀਅਮ ਦੀਆਂ ਜੈਲਾਂ ਵੀ ਆ ਜਾਂਦੀਆਂ ਕਈ ਕੰਪਨੀਆਂ ਦਾ, ਉਹ ਵੀ ਦੇ ਸਕਦੇ ਹਾਂ, ਪ੍ਰੋਪਾਈਲੀਨ ਗਲਾਈਕੋਲ ਦੇ ਸਕਦੇ ਹਾਂ, ਕਿਉਂਕਿ ਪਸ਼ੂ ਦਾ ਜਿਹੜਾ ਸੂਣ ਤੋਂ ਪਹਿਲਾਂ ਦੀ ਜਿਹੜੀ ਐਨਰਜੀ ਦੀ ਰਿਕੁਆਇਰਮੈਂਟ ਹੈ, ਊਰਜਾ ਦੀ, ਉਹ ਸੂਣ ਤੋਂ ਬਾਅਦ ਉਹਦੀ ਊਰਜਾ ਦੀ ਰਿਕੁਆਇਰਮੈਂਟ ਵੱਧ ਜਾਣੀ ਹੈ, ਉਹਦੀ ਲੋੜ ਵੱਧ ਜਾਣੀ ਹੈ। ਇਸ ਕਰਕੇ ਕਿਉਂਕਿ ਉਹਨੇ ਦੁੱਧ ਦੇਣਾ, ਬੌਲੀ ਨਿਕਲਣੀ ਹੈ, ਬੌਲੇ 'ਚ ਕੈਲਸ਼ੀਅਮ ਚਲਾ ਜਾਣਾ, ਇਸ ਕਰਕੇ ਆਪਾਂ ਉਹਨੂੰ ਕੈਲਸ਼ੀਅਮ ਦੀਆਂ ਸ਼ੀਸ਼ੀਆਂ ਵੀ ਦੇ ਸਕਦੇ ਹਾਂ। ਕਿਉਂਕਿ ਇਹ ਜਿੰਨਾ ਪਿੱਛੇ ਆਪਾਂ ਸਾਰਾ ਕੁਝ ਕਰਕੇ ਆਏ ਹਾਂ, ਇਹਦੇ 'ਤੇ ਇਕੱਲਾ ਇਹ ਨਹੀਂ ਵੀ ਪਸ਼ੂ ਦੀ ਦੁੱਧ ਦੇਣ ਦੀ ਸਮਰੱਥਾ, ਇਹਦੇ ਨਾਲ ਨਾਲ ਪਸ਼ੂ ਦਾ ਜਿਹੜਾ ਪ੍ਰਜਨਨ ਹੈ ਨਾ, ਉਹ ਵੀ ਨਿਰਭਰ ਕਰੂਗਾ ਵੀ ਤੁਹਾਡਾ ਪਸ਼ੂ ਹੈ ਜਿਹੜਾ ਅਗਲੇ ਸੂਏ ਲਈ ਕਦੋਂ ਤਿਆਰ ਹੋਊਗਾ। ਇਹ ਨਾ ਹੋਵੇ ਵੀ ਤੁਹਾਡਾ ਪਸ਼ੂ ਤਿਆਰ ਹੀ ਨਾ ਹੋਵੇ ਅਤੇ ਤੁਹਾਡਾ ਪਸ਼ੂ ਬਹੁਤ ਟਾਈਮ ਤੱਕ ਤੁਸੀਂ ਆਸ ਹੀ ਨਾ ਹੋਵੇ ਅਤੇ ਤੁਹਾਡਾ ਪਸ਼ੂ ਅੱਗੋਂ ਡਰਾਈ ਖੜ੍ਹਾ ਰਹੇ ਅਤੇ ਤੁਹਾਡਾ ਵਿੱਤੀ ਨੁਕਸਾਨ ਹੋ ਜੇ।
ਡਾਕਟਰ ਸਾਹਿਬ, ਹੁਣ ਕਈ ਵਾਰੀ ਆਪਾਂ ਇਹ ਕਰਦੇ ਹਾਂ ਕਿ ਆਪਾਂ ਪਸ਼ੂ ਨੂੰ ਦਲੀਆ ਦੇਣਾ ਹੈ ਕਿ ਨਹੀਂ ਦੇਣਾ। ਉਦੋਂ ਜਿਹੜਾ ਪਸ਼ੂ ਦਾ ਜੇ ਆਪਾਂ ਕੁੱਖ ਸਾਫ਼ ਕਰਨ ਵਾਸਤੇ ਸਾਰਾ ਕੁਛ ਉਹਦੀਆਂ ਢਾਂਚਾ ਵਾ, ਉਹਦੇ ਵਾਸਤੇ ਆਪਾਂ ਕਿਹੜੀਆਂ ਕਿਹੜੀਆਂ ਚੀਜ਼ਾਂ ਦਾ ਖਾਸ ਖਿਆਲ ਰੱਖਣਾ ਜੀ?
ਉਸ ਸਮੇਂ ਇੱਕ ਤਾਂ ਮੈਂ ਤੁਹਾਨੂੰ ਦੱਸਿਆ ਵੀ ਜਦੋਂ ਤੁਸੀਂ ਕੈਲਸ਼ੀਅਮ ਦੇ ਦੋਗੇ ਜਾਂ ਵਿਟਾਮਿਨ ਈ ਦਾ ਟੀਕਾ ਲਾ ਦੋਗੇ, ਜਿਹੜੀ ਬੱਚੇਦਾਨੀ ਦੀ ਸਫਾਈ ਵਾਲੀ ਗੱਲ ਹੈ ਉਹ ਤਾਂ ਉੱਧਰ ਹੀ ਨਿਬੜ ਜਾਣੀ ਚਾਹੀਦੀ ਹੈ।
ਜੀ,
ਅਤੇ ਜੇ ਤੁਹਾਡਾ ਖੁਰਾਕੀ ਪ੍ਰਬੰਧਨ ਆ ਉਹਦੇ 'ਚ ਵੀ ਦਿੱਕਤ ਨਹੀਂ ਆਉਂਦੀ। ਜਿਹੜਾ ਦਲੀਆ ਵੀ ਆਪਾਂ ਦਿੰਦੇ ਹਾਂ ਉਹ ਬਹੁਤ ਮਾਤਰਾ 'ਚ ਨਹੀਂ ਦੇਣਾ। ਕਈ ਕਿਸਾਨ ਵੀਰ ਕੀ ਕਰਦੇ ਆ, ਬਹੁਤ ਦਿਨ ਤੱਕ ਲੇਟੀ ਜਾਂ ਬਹੁਤ ਜ਼ਿਆਦਾ ਲੇਟੀ ਦਿੰਦੇ ਆ, ਉਹਦੇ ਨਾਲ ਕੀ ਹੁੰਦਾ, ਮਿਹਦੇ ਦਾ ਤੇਜ਼ਾਬੀਪਣ ਜਿਹੜਾ ਉਹ ਹਿੱਲ ਜਾਂਦਾ ਅਤੇ ਉਹਦੇ ਨਾਲ ਪਸ਼ੂ ਨੂੰ ਐਸੀਡੋਸਿਸ ਵਰਗੀਆਂ ਬਿਮਾਰੀਆਂ ਹੋ ਜਾਂਦੀਆਂ, ਜਿਹਦੇ ਕਰਕੇ ਜਿਹੜਾ ਪਸ਼ੂ ਆਪਣਾ ਜਿਹੜਾ ਦੁੱਧ ਚੱਲਣਾ ਚਾਹੀਦਾ ਸੀ ਉਹ ਪੁੱਠੇ ਪਾਸੇ ਨੂੰ ਚੱਲ ਪੈਂਦਾ, ਦੁੱਧ ਜਿਹੜਾ ਉਹ ਆਪਾਂ ਨੂੰ ਘੱਟ ਮਿਲਦਾ। ਇਸ ਕਰਕੇ ਜਦੋਂ ਵੀ ਪਸ਼ੂ ਤੁਹਾਡਾ ਸੂ ਪਿਆ, ਉਸ ਤੋਂ ਬਾਅਦ ਉਹਦਾ ਖੁਰਾਕੀ ਪ੍ਰਬੰਧਨ, ਉਹਦੀ ਫੀਡ ਫੇਰ ਨਵੀਂ ਬਣ ਜਾਣੀ ਹੈ, ਉਹਦੇ ਵਿੱਚ ਇੱਕਦਮ ਕਿਸੇ ਚੀਜ਼ ਦੇ ਵਿੱਚ ਬਦਲਾਵ ਨਹੀਂ ਕਰਨਾ। ਅਤੇ ਦੂਸਰੀ ਗੱਲ ਇਹ ਹੈ ਵੀ ਉਦੋਂ ਉਹਨੂੰ ਊਰਜਾ ਜ਼ਿਆਦਾ ਵਾਲੀ ਫੀਡ ਚਾਹੀਦੀ ਹੈ। ਦੁੱਧ ਦੇ ਉਤਪਾਦਨ ਦੇ ਹਿਸਾਬ ਨਾਲ ਹੀ ਆਪਾਂ ਉਹਨੂੰ ਦਾਣਾ ਦੇਣਾ। ਜੋ ਨਵੀਆਂ ਨੇ ਉਹ ਕਹਿੰਦੇ ਵੀ 400 ਗ੍ਰਾਮ ਪ੍ਰਤੀ ਕਿਲੋ ਦੁੱਧ ਦੇ ਹਿਸਾਬ ਨਾਲ ਤੁਹਾਡਾ ਦਾਣਾ ਜਿਹੜਾ ਉਹ ਪਸ਼ੂ ਦਾ ਉਸ ਤਰੀਕੇ ਦੇ ਨਾਲ ਵੱਧਦਾ ਰਹੂਗਾ। ਅਤੇ ਜਿਹੜਾ ਪਸ਼ੂ ਤੁਹਾਡਾ ਜ਼ਿਆਦਾ ਦੁੱਧ ਦੇ ਰਿਹਾ ਉਹ ਤੁਹਾਡਾ 25-30 ਕਿਲੋ ਤੱਕ ਸਾਈਲੇਜ ਵੀ ਖਾ ਲੂਗਾ। ਉਸ ਤੋਂ ਬਾਅਦ ਜੇ ਊਰਜਾ ਦੀ ਲੋੜ ਹੈ, ਸ਼ੂਗਰ ਬੀਟ ਪਲਪ ਦਾ ਅਚਾਰ ਆ ਜਾਂਦਾ, ਸ਼ੂਗਰ ਬੀਟ ਦਾ ਅਚਾਰ, ਉਹਦੀ ਵੀ ਸਿਫਾਰਿਸ਼ ਯੂਨੀਵਰਸਿਟੀ ਕਰਦੀ ਹੈ। ਤੁਸੀਂ 5-6 ਕਿਲੋ ਸ਼ੂਗਰ ਬੀਟ ਦਾ ਅਚਾਰ ਪਾ ਸਕਦੇ ਹੋ, ਕਿਲੋ 1.5 ਕਿਲੋ ਗਾਵਾਂ ਨੂੰ ਤੂੜੀ ਪਾ ਸਕਦੇ ਹੋ। ਅਤੇ ਜਿਹੜਾ ਦਾਣਾ ਹੈ ਉਹ ਪਸ਼ੂ ਦੀ ਸਮਰੱਥਾ ਦੇ ਅਨੁਸਾਰ ਹੀ ਹੋਏਗਾ। ਉਹ ਆਪਣੇ ਮਾਹਰ ਤੋਂ ਲੈ ਕੇ ਦਾਣਾ ਬਣਵਾ ਕੇ ਵੀ ਭਾਈ ਮੇਰੇ ਪਸ਼ੂ ਇੰਨਾ ਦੁੱਧ ਦਿੰਦਾ, ਇਹਦੀ ਇੰਨੀ ਸਮਰੱਥਾ ਹੈ, ਉਹਦੇ ਹਿਸਾਬ ਨਾਲ ਆਪਾਂ ਦਾਣਾ ਪਾਈਏ।
ਅਸੀਂ ਵੀ ਆਸ ਕਰਦੇ ਹਾਂ ਕਿ ਸਾਡੇ ਪਸ਼ੂ ਪਾਲਕ ਵੀਰ ਵੀ ਇਹਨਾਂ ਚੀਜ਼ਾਂ ਦਾ ਖਿਆਲ ਰੱਖਣਗੇ। ਡਾਕਟਰ ਸਾਹਿਬ, ਤੁਹਾਡਾ ਬਹੁਤ ਧੰਨਵਾਦ।
ਧੰਨਵਾਦ।
ਪਿਆਰੇ ਕਿਸਾਨ ਵੀਰੋ, ਪਸ਼ੂ ਪਾਲਕ ਦੇ ਕਿੱਤੇ ਦੇ ਵਿੱਚ ਕਰਜ਼ੇ ਦੀ ਸਹੂਲਤ ਬਹੁਤ ਮਹੱਤਵ ਰੱਖਦੀ ਹੈ। ਇਸ ਵਿਸ਼ੇ ਦੇ ਉੱਤੇ ਜਾਣਕਾਰੀ ਦਿੱਤੀ ਹੈ ਸ਼੍ਰੀ ਅਮਨਜੋਤ ਸਿੰਘ ਜੀ ਨੇ, ਜੋ ਕਿ ਜ਼ਿਲ੍ਹਾ ਲੁਧਿਆਣਾ ਦੇ ਇੱਕ ਬੈਂਕ ਦੇ ਵਿੱਚ ਆਪਣੀਆਂ ਸੇਵਾਵਾਂ ਨਿਭਾ ਰਹੇ ਨੇ। ਇਹਨਾਂ ਨਾਲ ਗੱਲਬਾਤ ਕੀਤੀ ਹੈ ਡਾਕਟਰ ਰਣਜੀਤ ਸਿੰਘ ਚੌਹਾਨ ਜੀ ਨੇ। ਆਓ ਦੇਖਦੇ ਹਾਂ।
ਖੇਤੀ ਦੇ ਨਾਲ ਕਿਹੜੇ-ਕਿਹੜੇ ਸਹਾਇਕ ਕਿੱਤੇ ਆ ਜਿਨ੍ਹਾਂ ਤੇ ਅਸੀਂ ਬੈਂਕਾਂ ਨਾਲ ਰਾਬਤਾ ਕਰਕੇ ਇਹਨਾਂ ਕਿੱਤੇ ਧੰਦਿਆਂ ਨੂੰ ਬੜਾਵਾ ਦੇ ਸਕਦੇ ਹਾਂ, ਨਾਲ ਨਾਲ ਸਹਾਇਕ ਕਿੱਤੇ ਕਰ ਸਕਦੇ ਹਾਂ। ਸੋ ਮੇਰੇ ਨਾਲ ਨੇ ਅਮਨਜੋਤ ਸਿੰਘ ਬਲੂਜਾ ਜੀ, ਜਿਹੜੇ ਬੈਂਕ ਮੈਨੇਜਰ ਨੇ ਲੁਧਿਆਣਾ ਦੇ ਵਿੱਚ ਆਪਣੀ ਸੇਵਾ ਨਿਭਾ ਰਹੇ ਆ। ਬਲੂਜਾ ਜੀ, ਬੈਂਕਾਂ ਕਿਹੋ ਜਿਹੇ ਕਿੱਤੇ ਧੰਦਿਆਂ ਨੂੰ ਪ੍ਰਮੋਟ ਕਰਦੀਆਂ ਨੇ ਜਿਹੜੀਆਂ ਕਿਸਾਨ ਵੀਰ ਤੁਹਾਡੇ ਤੋਂ ਨਾਲ ਜੁੜ ਕੇ ਵਧੀਆ ਆਮਦਨ ਆ ਜਿਹੜੀ ਉਹ ਆਪਣੀ ਕਮਾ ਸਕਦਾ?
ਮੁੱਢਲੇ ਤੌਰ 'ਤੇ ਜੀ ਦੇਖੋ, ਕਿਸਾਨਾਂ ਲਈ ਸਭ ਤੋਂ ਪਹਿਲਾਂ ਜਿਹੜੀ ਫੈਸਿਲਿਟੀ ਬੈਂਕ ਪ੍ਰੋਵਾਈਡ ਕਰਦੇ ਆ, ਉਹ ਜਿਹੜੀ ਆਪਣੇ ਖੇਤਾਂ ਵਿੱਚ ਜਿਹੜੀ ਖੇਤੀ ਕਰਦਾ ਉਹਦੇ ਵਾਸਤੇ ਫਸਲਾਂ ਨੂੰ ਬੀਜਣ ਵਾਸਤੇ, ਕਟਿੰਗ ਕਰਨ ਵਾਸਤੇ ਜਿਹੜੀ ਆਪਾਂ ਜਿਹੜੀ ਇਨਕਮ ਚਾਹੀਦੀ ਹੈ, ਜਿਹੜਾ ਪੈਸਾ ਚਾਹੀਦਾ ਉਹ ਦਿੰਦਾ ਸਭ ਤੋਂ ਪਹਿਲੇ ਨੰਬਰ 'ਤੇ ਜਿਹੜੇ ਆਪਣੇ ਵਾਸਤੇ।
ਜੀ
ਦੂਜੇ ਨੰਬਰ 'ਤੇ ਜਿਹੜੇ ਜੰਤਰ ਚਾਹੀਦੇ ਆ, ਜਿਹੜੇ ਇਕਵਿਪਮੈਂਟ ਚਾਹੀਦੇ, ਟਰੈਕਟਰ ਹੋ ਗਏ, ਟਰਾਲੀਆਂ ਹੋ ਗਈਆਂ, ਇਹਨਾਂ ਸਭ ਤੋਂ ਆਪ ਦੇ ਵਾਸਤੇ ਉਹ ਬੈਂਕ ਦਿੰਦਾ।
ਜੀ
ਤੀਜੇ ਨੰਬਰ 'ਤੇ ਉਹ ਆ ਜਾਂਦਾ ਜੇ ਕੋਈ ਆਪਾਂ ਗੱਲ ਕਰੀਏ ਕਿ ਜੇ ਕੋਈ ਟਰੈਕਟਰ ਖਰੀਦ ਕੇ, ਟਰਾਲੀ ਖਰੀਦ ਕੇ, ਹਾਰਵੈਸਟਰ ਖਰੀਦ ਕੇ ਅੱਗੋਂ ਕਿਰਾਏ 'ਤੇ ਦੇਣਾ ਚਾਹੁੰਦਾ, ਉਹ ਆ ਜਾਂਦਾ ਤੀਜੇ ਨੰਬਰ 'ਤੇ ਕਿ ਜੇ ਕੋਈ ਇਹਨਾਂ ਕਿੱਤਿਆਂ ਤੋਂ ਕਮਾਈ ਕਰਨਾ ਚਾਹੁੰਦਾ ਹੈ ਕਿ ਜਿਹੜੇ ਇੰਸਟਰੂਮੈਂਟ ਜੰਤਰ ਨੇ ਉਹ ਮੈਂ ਕਿਸੇ ਨੂੰ ਕਿਰਾਏ 'ਤੇ ਦੇ ਕੇ ਕੰਮ ਕਰਾ ਸਕਦਾ।
ਹੂੰ ਜੀ ਜੀ ਜੀ
ਚੌਥੇ ਨੰਬਰ 'ਤੇ ਜੀ ਆ ਜਾਂਦੇ ਆ ਫਿਰ ਪਸ਼ੂ ਪਾਲਣ ਵਾਲੇ।
ਜੀ
ਪਸ਼ੂ ਪਾਲਣ 'ਚ ਅੱਗੋਂ ਫਿਰ ਤਿੰਨ ਚਾਰ ਕਿਸਮਾਂ ਨੇ ਜੀ। ਡੇਅਰੀ ਹੋ ਗਿਆ, ਮੱਝਾਂ ਗਾਵਾਂ ਰੱਖਣੀਆਂ ਕਿਸੇ ਨੇ ਉਹਦੇ ਵਾਸਤੇ। ਫਿਰ ਅੱਗੇ ਆ ਜਾਂਦਾ ਜੀ ਬੱਕਰੀ ਪਾਲਣ ਵਾਸਤੇ।
ਹੂੰ
ਫਿਰ ਆ ਜਾਂਦਾ ਜੀ ਜਿਹੜੇ ਪੋਲਟਰੀ ਜਿਹਨੂੰ ਆਪਾਂ ਕਹਿੰਦੇ ਹਾਂ, ਮੁਰਗੀ ਪਾਲਣ ਜਿਸ ਕਿਸੇ ਨੇ ਕਰਨਾ, ਉਹਦੇ ਵਾਸਤੇ ਵੀ ਲੋਨ ਬੈਂਕ ਦਿੰਦੀ ਹੈ।
ਜਦੋਂ ਤੁਹਾਡੇ ਕੋਲ ਆਉਂਦਾ ਕੋਈ, ਕਿਸ ਤਰ੍ਹਾਂ ਕਿਸਾਨ ਵੀਰ ਨੂੰ ਫਿਰ ਦੱਸਿਆ ਜਾਂਦਾ, ਜੇ ਅਸੀਂ ਗੱਲ ਕਰੀਏ ਪਸ਼ੂ ਪਾਲਣ ਦੇ ਕਿੱਤੇ ਦੀ ਵੀ ਉਹਨੂੰ ਕੀ ਕੀ ਚਾਹੀਦਾ ਆ, ਤੁਹਾਡੇ ਕੋਲੋਂ ਉਹ ਲੋਨ ਲੈ ਸਕਦਾ, ਕਿੰਨੇ ਕੁ ਪਸ਼ੂਆਂ ਤੇ ਲੈ ਸਕਦਾ?
ਇੱਕ ਤੇ ਜੀ ਜਿਹੜਾ ਸਰਕਾਰ ਸਪੋਂਸਰ ਕਰਦੀ ਹੈ, ਐਨੀਮਲ ਹਸਬੈਂਡਰੀ ਡਿਪਾਰਟਮੈਂਟ ਦੇ ਥਰੂ ਜਦੋਂ ਸਪੋਂਸਰ ਕਰਦੀ ਹੈ, ਉਹ ਹੋ ਜਾਂਦਾ। ਦੂਜਾ ਹੁੰਦਾ ਡਾਇਰੈਕਟ ਬੈਂਕ ਦਿੰਦਾ। ਜਿਹੜਾ ਐਨੀਮਲ ਹਸਬੈਂਡਰੀ ਡਿਪਾਰਟਮੈਂਟ ਕਰਦਾ, ਉਹ ਜ਼ਿਆਦਾਤਰ 2 ਪਸ਼ੂ 4 ਪਸ਼ੂ ਲਈ ਕਰਦਾ।
ਅੱਛਾ ਜੀ।
ਫਿਰ ਜਦੋਂ ਆਪਾਂ ਜੇ ਕਹੀਏ ਕਿ ਅਸੀਂ 10 ਪਸ਼ੂ ਰੱਖਣੇ ਆ, ਆਪਾਂ ਅੱਗੋਂ ਉਹਨਾਂ ਦਾ ਪਾਲਣ ਕਰਨਾ, ਅੱਗੋਂ ਅਸੀਂ ਉਹਨਾਂ ਦਾ ਡੇਅਰੀ ਦਾ ਕੰਮ ਕਰ ਸਕਦੇ ਹਾਂ, ਉਹ ਫਿਰ ਬੈਂਕ ਵੀ ਉਹਦੇ ਲਈ ਆਪਦਾ ਵੀ ਦਿੰਦੀ ਆ।
ਜੀ। ਹੂੰ
ਉਹਦੇ ਲਈ 10 ਲੱਖ ਤੱਕ ਦਾ ਲੋਨ ਵੀ ਬੈਂਕ ਪ੍ਰਦਾਨ ਕਰਦੀ ਹੈ। ਅਤੇ ਜੇ ਵੱਡਾ ਪ੍ਰੋਜੈਕਟ ਲਾਉਣਾ ਹੋਵੇ ਤਾਂ ਵੀ ਬੈਂਕ ਪ੍ਰਦਾਨ ਕਰਦੀ ਹੈ, ਭਾਵੇਂ 50 ਲੱਖ ਦਾ ਹੀ ਕਿਉਂ ਨਾ ਹੋਵੇ।
ਹੂੰ
ਉਹਦੇ 'ਚ ਸ਼ੈੱਡ ਪਾਉਣਾ, ਜਿਹੜੇ ਹੋਰ ਜਿਹੜੀ ਕੰਸਟਰਕਸ਼ਨ ਹੁੰਦੀ ਹੈ, ਜਿਹੜੇ ਬਣਦੇ ਨੇ ਸਾਰੇ, ਵਾਟਰ ਦਾ ਜਿਹੜਾ ਲੱਗਦਾ ਸਾਰਾ ਸਿਸਟਮ, ਉਹ ਪੂਰਾ ਵੀ ਸਾਰੇ ਹਰ ਇੱਕ ਚੀਜ਼ ਕਵਰ ਕਰਦੀ ਹੈ ਬੈਂਕ।
ਅਤੇ ਉਸ ਤੋਂ ਇਲਾਵਾ ਜੇ ਕਹੀਏ ਕਿ ਐਨੀਮਲ ਹਸਬੈਂਡਰੀ ਵਾਲਾ, ਅਤੇ ਉਹਦੇ 'ਚ ਇਹ ਆਸਾਨੀ ਹੋ ਜਾਂਦੀ ਉਹਦੀ ਥੋੜ੍ਹਾ ਵਿਆਜ ਦਾ ਥੋੜ੍ਹਾ ਸਰਕਾਰ ਦਿੰਦੀ ਹੈ ਥੋੜ੍ਹਾ ਜਿਹਾ ਵਿੱਚੋਂ ਹਿੱਸਾ।
ਅਮਨਜੋਤ ਸਿੰਘ ਜੀ, ਗੱਲ ਇਹ ਆ ਵੀ ਦੇਖੋ ਕਿਸਾਨ ਵੀਰਾਂ ਦੇ ਕੋਲ ਸਰਮਾਇਆ ਬਹੁਤ ਘੱਟ ਹੁੰਦਾ, ਉਹਨਾਂ ਨੂੰ ਆਪਣੇ ਕੋਲੋਂ ਵੀ ਇਹ ਲੋਨ ਦੇ ਵਿੱਚ ਕੁਛ ਨਾ ਕੁਛ ਪਾਉਣਾ ਪੈਂਦਾ, ਤੇ ਕੀ ਕੀ ਰਿਕੁਆਇਰਮੈਂਟ ਆ ਜਿਹੜੀ ਉਹ ਤੁਹਾਡੇ ਕੋਲ ਲੈ ਕੇ ਆਉਣ ਜੇ ਉਹਨਾਂ ਨੇ ਕਿੱਤਾ ਧੰਦਾ ਇਹ ਪਸ਼ੂ ਪਾਲਣ ਦਾ ਸ਼ੁਰੂ ਕਰਨਾ?
ਸਾਰਾ ਪੈਸਾ ਕਦੀ ਵੀ ਬੈਂਕ ਕਿਸੇ ਚੀਜ਼ ਵਾਸਤੇ ਨਹੀਂ ਦਿੰਦੀ।
ਜੀ।
ਜੇ ਇਹਦੇ 'ਚ ਆਪਾਂ ਕਹਿ ਲਈਏ ਤਾਂ 10% ਹਿੱਸਾ ਕਿਸਾਨ ਨੂੰ ਵੀ ਪਾਉਣਾ ਪੈਂਦਾ।
ਪਾਉਣਾ ਹੀ ਪੈਂਦਾ ਜੀ।
ਜੇ ਆਪਾਂ ਨੇ ਦੋ ਜਾਂ ਚਾਰ ਪਸ਼ੂ ਲੈਣੇ ਆ, ਜੇ 2 ਲੱਖ ਜਾਂ 4 ਲੱਖ ਦੀ ਕੀਮਤ ਹੈ ਤਾਂ ਆਪਾਂ ਨੂੰ 20,000 ਜਾਂ 40,000 ਪਾਉਣਾ ਪਊਗਾ, ਅਤੇ ਬਾਕੀ ਜਿਹੜਾ ਹੈ ਉਹ ਬੈਂਕ ਲੋਨ ਕਰ ਦਿੰਦੀ ਆ। ਆਸਾਨ ਕਿਸ਼ਤਾਂ ਹੁੰਦੀਆਂ ਨੇ। ਰਿਕੁਆਇਰਮੈਂਟ 'ਚ ਇੱਦਾਂ ਹੁੰਦਾ ਕਿ ਜਿਹੜੀ ਜਗ੍ਹਾ ਤੋਂ ਤੁਸੀਂ ਲੈ ਰਹੇ ਹੋ ਪਸ਼ੂ, ਜਾਂ ਤਾਂ ਕੋਈ ਮੰਡੀ ਹੋਵੇ, ਜਾਂ ਤਾਂ ਮੰਡੀ ਦੀ ਰਸੀਦ ਉੱਥੇ ਕੱਟ ਦਿੰਦੇ ਆ ਪਸ਼ੂ ਕਿੰਨੇ ਦਾ ਤੁਹਾਨੂੰ ਪਸ਼ੂ ਪ੍ਰਦਾਨ ਹੋਊਗਾ, ਅਤੇ ਜਾਂ ਜੇ ਤੁਸੀਂ ਪਰਸਨਲ ਲੈਵਲ 'ਤੇ ਕਿਸੇ ਤੋਂ ਖਰੀਦ ਰਹੇ ਹੋ ਤਾਂ ਇੱਕ ਐਗਰੀਮੈਂਟ ਬਣ ਜਾਂਦਾ ਹੈ, ਕਹਿ ਲਓ ਕਾਗਜ਼ ਬਣ ਜਾਂਦਾ, ਜਿਹਦੇ 'ਚੋਂ ਲਿਖ ਦਿੰਦਾ ਕਿ ਇੰਨੇ ਪਸ਼ੂ ਮੈਂ ਇਸ ਬੰਦੇ ਨੂੰ ਵੀਰ ਨੂੰ ਵੇਚੂੰਗਾ, ਇੰਨੇ ਪੈਸੇ ਦੇ ਵੇਚੂੰਗਾ।
ਹੂੰ
ਜਿੱਦਾਂ ਆਪਾਂ ਘਰ ਖਰੀਦ ਫਰੋਖਤ ਤੋਂ ਪਹਿਲਾਂ ਬਣਾਉਂਦੇ ਹਾਂ, ਬਿਆਨਾ ਕਰਦੇ ਹਾਂ, ਉੱਦਾਂ ਦਾ ਕਾਗਜ਼ ਬਣ ਜਾਂਦਾ।
ਹੂੰ
ਅਤੇ ਇਹ ਜਿਹੜਾ ਮੇਨ ਹੁੰਦਾ। ਉਦੋਂ ਇਲਾਵਾ ਆਪਣੇ ਆਧਾਰ ਕਾਰਡ, ਪੈਨ ਕਾਰਡ ਅਤੇ ਜ਼ਮੀਨ ਦੀ ਜਿਹੜੀ ਜਾਣਕਾਰੀ ਹੈ ਵੀ ਕਿੰਨਾ ਤੁਹਾਡੇ ਕੋਲ ਜ਼ਮੀਨ ਹੈ, ਉਹ ਕਿਹੜੀ ਜਗ੍ਹਾ 'ਤੇ ਤੁਸੀਂ ਪਸ਼ੂ ਪਾਲਣ ਕਰੋਗੇ, ਉਹ ਵੀ ਸਾਨੂੰ ਚਾਹੀਦੀ ਹੁੰਦੀ ਹੈ।
ਹੂੰ
ਜੇ ਤਾਂ ਆਪਦੇ ਲੈਵਲ 'ਤੇ ਲੈ ਰਿਹਾ ਕਿਸਾਨ ਤਾਂ ਆਪਾਂ ਸਿਰਫ ਉਹਦੇ ਤੋਂ ਇਹ ਨਹੀਂ ਮੰਗਦੇ ਵੀ ਤੁਹਾਡਾ ਕਮਰਸ਼ੀਅਲ ਹੋਵੇ ਜਗ੍ਹਾ ਤੇਰੀ, ਉਹ ਹੋਵੇ, ਉਹ ਨਹੀਂ ਮੰਗਦੇ ਅਸੀਂ। ਅਸੀਂ ਕਹਿੰਦੇ ਹਾਂ ਤੁਸੀਂ ਆਪਣੇ ਘਰੇ ਕਰੋ। ਅਤੇ ਜੇ ਕਮਰਸ਼ੀਅਲ ਲੈਵਲ 'ਤੇ ਕਰ ਰਿਹਾ, ਵੱਡਾ ਲੋਨ ਕਰ ਰਿਹਾ, 50 ਲੱਖ ਦਾ ਕਰ ਰਿਹਾ, ਕਰੋੜ ਦਾ ਕਰ ਰਿਹਾ, ਅਤੇ ਤਾਂ ਅਸੀਂ ਉਹਨਾਂ ਤੋਂ ਕਮਰਸ਼ੀਅਲ ਜਗ੍ਹਾ ਡਿਮਾਂਡ ਕਰਦੇ ਹਾਂ ਵੀ ਕੋਈ ਜਿੱਥੇ ਤੁਸੀਂ ਕੰਮ ਕਰ ਰਹੇ ਹੋ ਕਮਰਸ਼ੀਅਲ ਹੋਵੇ ਜਗ੍ਹਾ, ਅਤੇ ਉਹ ਜਗ੍ਹਾ ਦੀ ਜਿਹੜੇ ਕਾਗਜ਼ ਹੁੰਦੇ ਨੇ ਉਹ ਨਾਲ ਲੱਗਦੇ ਨੇ।
ਹੂੰ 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 ਹੂੰ
ਅਸੀਂ ਇਹ ਕਹਿੰਦੇ ਹਾਂ ਵੀ ਜੇ ਤੁਹਾਡੀ ਆਪਣੀ ਜ਼ਮੀਨ ਹੈ, ਕਮਰਸ਼ੀਅਲ ਹੈ, ਤਾਂ ਬਸ ਸਾਨੂੰ ਕਮਰਸ਼ੀਅਲ ਚਾਹੀਦੀ ਹੈ ਜੇ ਵੱਡਾ ਲੋਨ ਹੈ।
ਹੂੰ ਹੂੰ
ਜੇ ਆਪਦੇ ਲੈਵਲ 'ਤੇ ਲੋਨ ਹੈ, 2-4 ਪਸ਼ੂ ਨੇ, 6 ਪਸ਼ੂ ਨੇ, ਤਾਂ ਅਸੀਂ ਘਰੇ ਵੀ ਕਰ ਦਿੰਦੇ ਹਾਂ।
ਫੇਰ ਨਹੀਂ ਕੋਈ ਸਮੱਸਿਆ, ਫੇਰ ਨਹੀਂ।
ਗਿਰਵੀ ਰੱਖਣ ਵਾਲਾ ਸਰ ਇਹਦੇ ਵੀ ਸਾਰੇ ਤਰ੍ਹਾਂ ਦੇ ਪ੍ਰਬੰਧ ਹੈਗੇ ਨੇ। ਜੇ ਕੋਈ ਦੇਣਾ ਚਾਹੁੰਦਾ, ਜੇ ਤਾਂ ਅਸੀਂ ਉਹਦੇ 'ਤੇ ਬਣਾਉਣ ਵਾਸਤੇ ਬਿਲਡਿੰਗ ਦੇ ਦਿੱਤਾ ਫਿਰ ਤਾਂ ਅਸੀਂ ਰੱਖ ਲਵਾਂਗੇ ਜ਼ਮੀਨ ਉਹ।
ਹੂੰ।
ਜੇ ਅਸੀਂ ਉੱਤੇ ਬਣਾਉਣ ਨੂੰ ਕੁਛ ਨਹੀਂ ਦਿੱਤਾ, ਤੁਹਾਨੂੰ ਸਿਰਫ ਪਸ਼ੂਆਂ ਲਈ ਦਿੱਤਾ, ਫਿਰ ਸਾਨੂੰ ਜ਼ਮੀਨ ਨਹੀਂ ਚਾਹੀਦੀ।
ਅਮਨਜੋਤ ਭਲੂਜਾ ਜੀ, ਗੱਲ ਇਹ ਹੈ ਵੀ ਕਈ ਵਾਰੀ ਕਿਸ ਕੁਦਰਤੀ ਕਰੋਪੀ ਆ ਜਾਂਦੀ ਹੈ, ਕੋਈ ਨਾ ਕੋਈ ਬਿਮਾਰੀ ਇਹੋ ਜਿਹੀ ਪਸ਼ੂਆਂ 'ਚ ਆ ਜਾਂਦੀ ਆ ਵੀ ਲੋਨ ਕਿਸਾਨ ਵੀਰ ਨੇ ਲਿਆ ਹੋਇਆ ਤੇ ਪਸ਼ੂ ਆ ਉਹਦੇ ਮਰ ਗਏ, ਕੀ ਕਰਾਂਗੇ ਫਿਰ?
ਬਿਲਕੁਲ। ਚਾਹੇ ਉਹ ਫਸਲ ਵਾਸਤੇ ਅਸੀਂ ਲੋਨ ਦਿੱਤਾ, ਚਾਹੇ ਅਸੀਂ ਪਸ਼ੂ ਵਾਸਤੇ ਦਿੱਤਾ, ਦੋਨਾਂ ਵਿੱਚ ਬੀਮਾ ਹੁੰਦਾ।
ਜੀ।
ਪਸ਼ੂ ਜਿਹੜੇ ਨੇ ਉਹ ਵੀ ਅਸੀਂ ਬੀਮਾ ਕਰਾ ਕੇ ਰੱਖਦੇ ਹਾਂ, ਅਤੇ ਜੇ ਜੀਓ ਟੈਗਿੰਗ ਬਕਾਇਦਾ ਹੁੰਦੀ, ਜਿਹੜੇ ਕੰਨ 'ਚ ਆਪਾਂ ਦੇਖਦੇ ਹਾਂ ਅਕਸਰ ਪਾਏ ਹੁੰਦੇ ਨੇ, ਉਹ ਉਹਦੇ ਬੇਸ 'ਤੇ ਉਹ ਰਜਿਸਟਰ ਹੋ ਜਾਂਦਾ ਵੀ ਇਹ ਪਸ਼ੂ ਜੇ ਡੈੱਡ ਹੋ ਗਿਆ ਤਾਂ ਅਸੀਂ ਉਹਦਾ ਵੀ ਬੀਮਾ ਕਰਦੇ।
ਹਾਂਜੀ ਹਾਂਜੀ, ਲੱਗਿਆ ਹੁੰਦਾ ਜੀ। ਹੂੰ
ਅਤੇ ਦੂਜੀ ਗੱਲ ਫਸਲ ਹੋ ਗਈ, ਫਸਲ ਵਾਸਤੇ ਅਸੀਂ ਲੋਨ ਦਿੱਤਾ, ਫਸਲ ਨਹੀਂ ਹੋਈ, ਬਾਰਿਸ਼ਾਂ ਹੋ ਗਈਆਂ, ਤੇ ਉਹ ਸਰਕਾਰੀ ਬੀਮਾ, ਅੱਧਾ ਪ੍ਰੀਮੀਅਮ ਜਿਹੜੀ ਹੈ ਸਰਕਾਰ ਦਿੰਦੀ ਹੈ, ਅੱਧੇ ਤੋਂ ਜ਼ਿਆਦਾ ਹੀ ਦਿੰਦੀ ਹੈ, ਅੱਧੇ ਤੋਂ ਘੱਟ ਆਪਾਂ ਦੇਣਾ ਹੁੰਦਾ, ਕਿਸਾਨ ਨੇ ਦੇਣਾ ਹੁੰਦਾ।
ਹੂੰ ਹੂੰ
ਤੇ ਜੇ ਕਿਵੇਂ ਕੁਦਰਤੀ ਕਰੋਪੀ ਕੋਈ ਆਉਂਦੀ, ਜਿਵੇਂ ਐਤਕੀ ਬਾਰਿਸ਼ਾਂ ਹੋ ਗਈਆਂ ਸੀਗੀਆਂ, ਤੇ ਉਹ DC ਜਿਹੜਾ ਡਿਕਲੇਅਰ ਕਰ ਦਿੰਦਾ ਜੀ ਇਹ ਜੇ ਫਸਲ ਜਿਹੜੀ ਹੈ ਫਲੱਡ ਦੇ ਮਾਰ 'ਚ ਆ ਗਈ ਹੈ ਜਾਂ ਸੋਕੇ ਦੇ ਮਾਰ 'ਚ ਆ ਗਈ ਹੈ, ਤੇ ਉਹਦਾ ਜਿਹੜਾ ਬੀਮਾ ਰਾਸ਼ੀ ਹੈ ਉਹ ਕਿਸਾਨ ਨੂੰ ਮਿਲ ਜਾਂਦੀ ਹੈ।
ਜੀ ਜੀ, ਬਹੁਤ ਵਧੀਆ ਜਾਣਕਾਰੀ ਦਿੱਤੀ ਹੈ ਮਨਜੋਤ ਜੀ, ਤੁਹਾਡਾ ਇੰਨੀ ਜਾਣਕਾਰੀ ਦੇਣ ਲਈ ਬਹੁਤ ਬਹੁਤ ਧੰਨਵਾਦ।
ਸ਼ੁਕਰੀਆ ਜੀ।
ਪਿਆਰੇ ਕਿਸਾਨ ਵੀਰੋ, ਪਸ਼ੂ ਪਾਲਣ ਦੇ ਕਿੱਤੇ ਦੇ ਵਿੱਚ ਇੱਕ ਸਫਲ ਪਸ਼ੂ ਪਾਲਕ ਨੇ ਸ਼੍ਰੀ ਰਣਜੀਤ ਸਿੰਘ ਜੀ, ਜੋ ਕਿ ਬਲਾਕ ਸਮਰਾਲਾ, ਜ਼ਿਲ੍ਹਾ ਲੁਧਿਆਣਾ ਦੇ ਵਸਨੀਕ ਨੇ। ਇਹਨਾਂ ਦੇ ਵੱਲੋਂ ਆਪਣੇ ਇਸ ਕਿੱਤੇ ਨਾਲ ਸੰਬੰਧੀ ਤਜਰਬੇ ਸਾਂਝੇ ਕੀਤੇ ਗਏ ਨੇ। ਇਹਨਾਂ ਨਾਲ ਗੱਲਬਾਤ ਕੀਤੀ ਹੈ ਡਾਕਟਰ ਰਣਜੀਤ ਸਿੰਘ ਚੌਹਾਨ ਜੀ ਨੇ। ਆਓ ਦੇਖਦੇ ਹਾਂ।
ਪਿਆਰੇ ਕਿਸਾਨ ਵੀਰੋ, ਸਰਦੀਆਂ ਦੇ ਮੌਸਮ ਵਿੱਚ ਪਸ਼ੂਆਂ ਵਿੱਚ ਪ੍ਰਜਨਨ ਕਿਰਿਆ ਦਾ ਸੁਚੱਜਾ ਪ੍ਰਬੰਧ, ਇਸ ਵਿਸ਼ੇ ਤੇ ਜਾਣਕਾਰੀ ਦੇਣ ਲਈ ਮੇਰੇ ਨਾਲ ਬੈਠੇ ਨੇ ਬਹੁਤ ਹੀ ਸਫਲ ਪਸ਼ੂ ਪਾਲਕ ਸਰਦਾਰ ਰਣਜੀਤ ਸਿੰਘ ਜੀ, ਜਿਨ੍ਹਾਂ ਦਾ ਪਿੰਡ ਹੈ ਰੋਲੇ, ਬਲਾਕ ਹੈ ਸਮਰਾਲਾ ਤੇ ਜ਼ਿਲ੍ਹਾ ਲੁਧਿਆਣਾ। ਰਣਜੀਤ ਸਿੰਘ ਜੀ, ਸਾਡੇ ਕਿਸਾਨ ਵੀਰਾਂ ਨੂੰ ਵੀ ਦੱਸੋ ਕਿ ਕਦੋਂ ਕੁ ਤੋਂ ਇਹ ਕਿੱਤੇ ਧੰਦੇ ਦੇ ਵਿੱਚ ਆਏ ਹੋ ਤੇ ਕਿੰਨੇ ਕੁ ਪਸ਼ੂ ਇਸ ਵੇਲੇ ਹੈਗੇ ਨੇ?
2000 ਤੋਂ ਆਪਾਂ ਇਹ ਆਪਣੇ ਗਾਵਾਂ ਰੱਖੀਆਂ ਨੇ ਅਤੇ ਪਹਿਲਾਂ ਆਪਣੇ ਕੋਲ ਰੱਖ ਲਓ ਜੀ 1994-95 'ਚ ਮੱਝਾਂ ਸੀਗੀਆਂ ਅਤੇ ਪਹਿਲਾਂ ਆਪਣਾ ਪਿੰਡ ਫਾਰਮ ਤੀ, ਉਰੇ ਰੱਖ ਲਓ ਜੀ ਆਪਾਂ 2007 ਤੋਂ ਇੱਥੇ ਆਏ ਹਾਂ।
ਹੂੰ
ਅਤੇ ਲਾ ਲਓ ਆਪਣੇ ਕੋਲ ਜੀ ਇੱਥੇ ਹੁਣ ਪਸ਼ੂ ਹੈਗੇ ਨੇ 130-35 ਦੇ ਗੇੜ ਨੇ ਆਪਣੇ ਛੋਟੇ ਵੱਡੇ।
ਜੀ।
ਅਤੇ ਅਸੀਂ ਲਾ ਲਓ ਸਾਲ ਦੇ ਵਿੱਚ 15, 20, 25 ਤੱਕ ਅਸੀਂ ਸੇਲ ਕਰ ਦਿੰਦੇ ਹਾਂ ਜਿਹੜੇ ਰੱਖਦੇ ਹਾਂ, ਉਹ ਹਿਸਾਬ ਨਾਲ ਵਧੀਆ ਜਾਨਵਰ ਰੱਖੀ ਦੇ ਨੇ ਜੀ।
ਅੱਛਾ, ਹੁਣ ਆਪਾਂ ਜੀ ਗੱਲ ਕਰੀਏ ਇਹਦੇ ਸਾਰੇ ਰੱਖ ਰਖਾਵ ਦੀ, ਫਿਰ ਜਿਵੇਂ ਤੁਸੀਂ ਦੱਸਿਆ ਮਸ਼ੀਨਾਂ ਹੈਗੀਆਂ ਨੇ, ਕਿਸ ਤਰ੍ਹਾਂ ਕਰਦੇ ਹੋ ਫਿਰ ਸਾਰਾ ਮਸ਼ੀਨਾਂ ਦੇ ਰਾਹੀਂ ਸਾਰੀ ਚੁਆਈ ਵਗੈਰਾ ਜਾਂ?
ਹਾਂ ਹਾਂਜੀ ਹਾਂਜੀ ਹਾਂਜੀ। ਸਾਰਾ ਜਿੰਨੀ ਵੀ ਆਪਣੀ ਚੁਆਈ ਆ ਜੀ ਸਾਰੀ ਮਸ਼ੀਨਾਂ 'ਤੇ ਆ, ਪਾਰਲਰ ਲੱਗਿਆ ਜੀ ਆਪਣਾ।
ਜੀ।
ਅਤੇ ਜਿਹੜੇ ਪੱਠੇ ਪਾਉਣੇ ਨੇ, ਸੈਲੇ ਪਾਉਣਾ, ਉਹ ਵੀ TMR ਨਾਲ ਪਾਉਂਦੇ ਆਪਾਂ ਜੀ।
ਹੂੰ ਹੂੰ ਹੂੰ
ਜਿਹੜਾ ਗੋਹਾ ਜੀ ਆਪਣਾ ਉਹ ਵੀ ਸਕੈਪਰ 'ਤੇ ਆ, ਸਕੈਪਰ ਨਾਲ ਸਾਰਾ ਕਰ ਦਿੰਦੇ ਹਾਂ।
ਜੀ। ਬਹੁਤ ਔਖਾ ਹੁੰਦਾ ਜਦੋਂ ਅਸੀਂ ਧਾਰ ਚੋਣੀ ਆ, ਕਿਉਂਕਿ ਇੱਕ ਇੱਕ ਪਸ਼ੂ ਬਹੁਤ ਦੁੱਧ ਦਿੰਦਾ ਆ, ਤਾਂ ਕਿਸ ਤਰ੍ਹਾਂ ਦਾ ਪ੍ਰਬੰਧ ਫਿਰ ਕੀਤਾ ਹੋਇਆ?
ਹਾਂਜੀ ਹਾਂਜੀ। ਉਹ ਤਾਂ ਇਹ ਆਪਣੇ ਰੱਖ ਲਓ ਜੀ ਜਿਵੇਂ ਪਾਰਲਰ ਆ, ਇੱਕ ਸਾਡੇ ਪੋਰਸ਼ਨ ਬਣੇ ਹੋਏ ਨੇ, ਜੇਕਰ ਰੱਖ ਲਓ ਵੀ ਜਿਹੜੀਆਂ ਤਾਜ਼ੀਆਂ ਗਾਵਾਂ ਉਹਨਾਂ ਦੇ ਅਲੱਗ ਨੇ, ਉਹਨਾਂ ਤੋਂ ਜਿਵੇਂ ਡਰਾਈ ਵਾਲੀਆਂ ਅਲੱਗ ਨੇ ਅਤੇ ਜਿਹੜੀਆਂ ਘੱਟ ਦੁੱਧ ਵਾਲੀਆਂ ਡਰਾਈ ਹੋਣ ਵਾਲੀਆਂ ਨੇ ਉਹ ਅਲੱਗ ਨੇ। ਅਸੀਂ ਸਾਰਾ ਪੋਰਸ਼ਨ ਵਿੱਚ ਵਾੜ ਲਈਦਾ ਜੀ ਇੱਕ, ਉਹ ਓਕਣੇ ਸਾਰਾ ਪੋਰਸ਼ਨ ਬਣਿਆ ਹੋਇਆ ਰੱਖ ਲਓ, ਮਸ਼ੀਨਾਂ ਉਹਨਾਂ ਨੂੰ ਪਾਰਲਰ ਦੇ ਵਿੱਚ ਚੱਲ ਜਾਂਦੀਆਂ ਨੇ, ਉਹਨਾਂ ਦਾ ਸੌਖਾ ਕੰਮ ਹੁੰਦਾ, ਸਾਰੀ ਪਾਰਲਰ ਨਾਲ ਨਿਕਲ ਕੇ ਫਿਰ ਦੂਜੀ ਸ਼ਿਫਟ ਆ ਜਾਂਦੀ ਆ।
ਅੱਛਾ। ਅੱਛਾ ਜੀ।
ਉਹ ਹਿਸਾਬ ਨਾਲ ਆਪਾਂ ਚੁਆਈ ਕਰਦੇ ਹਾਂ।
ਹੂੰ।
ਰੱਖ ਲਓ ਵੱਧ ਤੋਂ ਵੱਧ ਘੰਟਾ 2 ਘੰਟੇ ਵਿੱਚ 50 ਗਾਵਾਂ ਚੋ ਹੋ ਜਾਂਦੀਆਂ ਨੇ।
ਅੱਛਾ ਸਰਦਾਰ ਰਣਜੀਤ ਸਿੰਘ ਜੀ, ਪਸ਼ੂ ਇੰਨੇ ਰੱਖੇ ਹੋਏ ਨੇ, ਬਿਮਾਰੀ ਠਮਾਰੀ ਵੀ ਆਉਂਦੀ ਰਹਿੰਦੀ ਆ ਆਮ ਤੌਰ 'ਤੇ ਅਸੀਂ ਦੇਖਦੇ ਹਾਂ ਪਸ਼ੂਆਂ ਦੇ ਵਿੱਚ, ਕਿੱਦਾਂ ਫਿਰ ਬਿਮਾਰੀਆਂ ਦਾ ਪ੍ਰਬੰਧ ਫਿਰ ਕਿੱਦਾਂ ਕਰਦੇ ਹੋ?
ਹਾਂਜੀ ਹਾਂਜੀ। ਬਿਮਾਰੀਆਂ ਦਾ ਪ੍ਰਬੰਧ ਲਾ ਲਓ ਜੀ, ਜਿੱਕਣ ਬੁਖਾਰ ਜਿਹਾ ਹੋ ਗਿਆ, ਉਹ ਟਰੀਟਮੈਂਟ ਅਸੀਂ ਆਪਣਾ ਆਪੇ ਕਰਦੇ ਹਾਂ ਜੀ।
ਅਤੇ ਜਿਵੇਂ ਰੱਖ ਲਓ ਹੋਰ ਤਾਂ ਬਾਹਲੀ ਐਡੀ ਵੈਸੇ ਖਾਸ ਨਹੀਂ, ਜਿਵੇਂ ਆਪਣੇ ਪ੍ਰਬੰਧ ਨੇ, ਆਪਣੇ ਫੋਗਰ ਲੱਗੇ ਹੋਏ ਨੇ, ਪੱਖੇ ਲੱਗੇ ਨੇ ਗਰਮੀਆਂ ਦੇ ਵਿੱਚ।
ਅੱਛਾ ਜੀ।
ਗਰਮੀਆਂ 'ਚ ਥੋੜ੍ਹੀ ਬਹੁਤੀ ਦਿੱਕਤ ਆਉਂਦੀ ਹੈ, ਇਹਨਾਂ ਕਰਕੇ ਹੱਲ ਹੋ ਜਾਂਦਾ, ਅਤੇ ਸਰਦੀਆਂ 'ਚ ਵੈਸੇ ਕੋਈ ਹੈ ਨਹੀਂ, ਜਿਹੜਾ ਟਰੀਟਮੈਂਟ ਆ ਉਹ ਆਪਾਂ ਆਪੇ ਕਰਦੇ ਹਾਂ ਜੀ ਸਾਰਾ।
ਹੂੰ। ਅੱਛਾ, ਸਰਦੀਆਂ ਦੇ ਵਿੱਚ ਸੂਏ ਆਉਣੇ ਆ ਜੀ, ਤੇ ਫਿਰ ਕਿਸ ਤਰ੍ਹਾਂ ਦਾ ਪ੍ਰਬੰਧ ਫਿਰ ਤੁਸੀਂ ਹੁਣ ਐਡਵਾਂਸ ਦੇ ਵਿੱਚ ਕੀਤਾ ਹੋਇਆ?
ਸਰਦੀਆਂ ਜਿਵੇਂ ਸੂਆ ਆ ਜਾਂਦਾ ਆਪਣੀ ਰੱਖ ਲਓ ਅਕਤੂਬਰ, ਨਵੰਬਰ, ਦਸੰਬਰ, ਇਹਨਾਂ ਵਿੱਚ ਜਿਹੜੇ ਜਾਨਵਰ ਆਉਂਦੇ ਨੇ, ਜਿੱਕਣ ਰੱਖ ਲਓ ਜੀ ਆਪਾਂ ਟਰਾਂਜੀਸ਼ਨ ਉਹਦਾ ਫੀਡ ਆਪਣਾ ਅੱਡ ਬਣਾਇਆ ਇੱਕ ਖਾਨਾ ਜੀ, ਉਹਦੇ ਵਿੱਚ ਅਸੀਂ ਇੱਕ ਮਹੀਨਾ, ਵੈਸੇ 20 ਦਿਨ ਪਹਿਲਾਂ ਕਹਿੰਦੇ ਨੇ ਵੀ ਤੁਸੀਂ 20 ਦਿਨ ਪਹਿਲਾਂ ਟਰਾਂਜੀਸ਼ਨ ਫੀਡ ਪਾਓ, ਅਸੀਂ ਇੱਕ ਮਹੀਨਾ ਪਹਿਲਾਂ ਹੀ ਸ਼ੁਰੂ ਕਰ ਦਿੰਦੇ ਹਾਂ ਜੀ।
ਹੂੰ। ਅੱਛਾ ਜੀ। ਅੱਛਾ।
ਉਹਨਾਂ ਨੂੰ ਇੱਕ ਮਹੀਨਾ ਪਹਿਲਾਂ ਅਸੀਂ ਉਹਦੇ ਬਣੇ ਪੋਰਸ਼ਨ ਅਲੱਗ ਕਰ ਦਿੰਦੇ ਹਾਂ, ਉਹ ਹਿਸਾਬ ਨਾਲ ਉਹਨਾਂ ਨੂੰ ਫੀਡ ਅਲੱਗ ਤੋਂ ਪੈਂਦੀ ਆ।
ਹੂੰ। ਹੂੰ।
ਜਿਹੜੇ ਉਹ ਰੱਖ ਲਓ ਸੂਣ ਵਾਲਾ ਪਸ਼ੂ, ਉਹ ਅੱਡੇ ਨੇ ਆਪਣੇ ਅਲੱਗ ਬਣਾਇਆ ਹੋਇਆ ਉਹਨਾਂ ਦਾ ਸਾਰਾ, ਉਹ ਜਿੰਨਾ ਵੀ ਬਣਾਇਆ ਸੂਣ ਵਾਲਿਆਂ ਦਾ, ਉਹ ਹਿਸਾਬ ਨਾਲ ਬਣਾ ਕੇ ਅੱਡ ਰੱਖੀਦਾ ਜੀ।
ਹੂੰ। ਇਹਨਾਂ ਸਾਰੇ ਪਸ਼ੂਆਂ ਦੇ ਲਈ ਫੀਡ ਆ ਜਿਹੜੀ, ਫਿਰ ਆਪ ਹੀ ਬਣਾਉਂਦੇ ਹੋ ਸਾਰੀ, ਚਾਰਾ ਵਗੈਰਾ ਆਪ, ਹਰਾ ਚਾਰਾ, ਉਹਦਾ ਅਚਾਰ ਵਗੈਰਾ ਆਪ ਪਾ ਲੈਂਦੇ ਹੋ?
ਹਾਂਜੀ ਹਾਂਜੀ ਹਾਂਜੀ। ਜਿਹੜਾ ਜੀ ਆਪਾਂ ਰੱਖੋ ਜਿਹੜੀ ਫੀਡ ਆ ਉਹ ਆਪਾਂ ਆਪ ਬਣਵਾ ਕੇ ਲਿਆਉਂਦੇ ਹਾਂ, ਜਿਹੜਾ ਸਮਾਨ ਵਿੱਚ ਪੈਣਾ ਉਹ ਬਣਾਉਂਦੇ ਹਾਂ।
ਹੂੰ।
ਜਿਹੜੀ ਸਾਇਲੇਜ ਆ ਉਹ ਮੱਕੀ ਅਸੀਂ ਆਪਣੀ ਆਪ ਬੀਜਦੇ ਹਾਂ ਜੀ ਆਪਣੇ ਖੇਤਾਂ 'ਚ, ਉਹਦਾ ਜੀ ਆਪਣਾ ਆਪ ਸਾਇਲੇਜ ਬਣਾ ਲਈਦਾ।
ਅੱਛਾ ਜੀ। ਅੱਛਾ ਜੀ।
ਜਿਹੜੀ ਮੱਕੀ ਆਪਣੇ ਕੋਲ ਵੱਧ ਜਾਂਦੀ ਆ ਉਹ ਅਸੀਂ ਵੈਸੇ ਰੱਖ ਲੈਂਦੇ ਹਾਂ ਜੀ, ਪਕਾ ਕੇ ਉਹ ਰੱਖ ਲਈਦੀ ਆ, ਜਿੰਨੀ ਲੋੜ ਆ ਸਾਇਲੇਜ ਉਹ ਅਸੀਂ ਪਾ ਲੈਂਦੇ ਹਾਂ ਜੀ ਉਹਨਾਂ।
ਹੂੰ। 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 ਹੂੰ।
ਸਾਡੇ ਕੋਲ 50-60 ਕਿੱਲੇ ਹੁੰਦੇ ਨੇ ਜੀ ਆਪਣੇ ਮੱਕੀ ਦੇ, ਅਤੇ ਉਹ ਜਿੰਨੀ ਲੋੜ ਆ ਆਪਾਂ ਸੈਲੇ ਪਾ ਲੈਂਦੇ ਹਾਂ ਅਤੇ ਬਾਕੀ ਪਕਾ ਕੇ ਰੱਖ ਲਈਦੀ ਆ ਜੀ।
ਹੂੰ। ਬਹੁਤ ਸਾਰਾ ਕਈ ਵਾਰੀ ਇਹਦੇ ਵਿੱਚ ਸਮੱਸਿਆਵਾਂ ਵੀ ਆਉਂਦੀਆਂ, ਕੁਝ ਕਹਿਣਾ ਚਾਹੋਗੇ?
ਹਾਂਜੀ।
ਕੋਈ ਸਮੱਸਿਆ ਆਉਂਦੀ ਆ ਪਸ਼ੂ ਪਾਲਣ ਦੇ ਕਿੱਤੇ ਦੇ ਵਿੱਚ?
ਸਮੱਸਿਆ ਪਸ਼ੂ ਪਾਲਣ ਜੇ ਰੱਖ ਲਓ ਜੀ, ਜਿਵੇਂ ਮਸਟੈਟਸ ਤੋਂ ਥੋੜ੍ਹਾ ਜਿਹਾ ਹੈ, ਅਤੇ ਹੋਰ ਤਾਂ ਵੈਸੇ ਜਿਵੇਂ ਹੁਣ ਆਮ ਆ ਉਹ ਤਾਂ ਮਾੜਾ ਮੋਟਾ ਤਾਂ ਹੁੰਦਾ ਹੀ ਰਹਿੰਦਾ ਜੀ, ਅਤੇ ਵੈਸੇ ਮਸਟੈਡ ਦੀ ਥੋੜ੍ਹੀ ਬਹੁਤੀ ਹੁੰਦੀ ਆ, ਲੇਵੇ ਦੀ ਬਿਮਾਰੀ।
ਹਾਂ। ਹਾਂ। ਲੇਵੇ ਦੀ ਬਿਮਾਰੀ ਹੈ।
ਹਾਂਜੀ ਹਾਂਜੀ ਹਾਂਜੀ, ਇਹ ਥੋੜ੍ਹਾ ਜਿਹਾ ਹੁੰਦਾ ਪ੍ਰੋਬਲਮ, ਨਹੀਂ ਵੈਸੇ ਊਂ ਐਡੀ ਪ੍ਰੋਬਲਮ ਨਹੀਂ ਆਉਂਦੀ ਹੈਗੀ।
ਅੱਛਾ ਜੀ। ਅੱਛਾ, ਤੇ ਫਿਰ ਜਦੋਂ ਪਸ਼ੂ ਨੇ ਸੂਣਾ ਆ, ਉਦੋਂ ਫਿਰ ਕੋਈ ਡਾਕਟਰ ਦੀ ਮਦਦ ਜਾਂ ਆਪ ਹੀ ਸਵਾ ਲੈਂਦੇ ਹੋ?
ਹਾਂਜੀ। ਨਹੀਂ, ਡਾਕਟਰ ਦੀ ਕੋਈ ਮਦਦ ਨਹੀਂ ਪੈਂਦੀ ਜੀ, ਵੈਸੇ ਆਪੇ ਸੂ ਪੈਂਦੇ ਨੇ, ਹੱਥ ਲਾਉਣ ਦੀ ਵੀ ਲੋੜ ਨਹੀਂ।
ਓਕੇ, ਹੱਥ ਲਾਉਣ ਦੀ ਵੀ ਲੋੜ।
ਜਿਵੇਂ ਰੱਖ ਲਓ ਹੁਣ ਟੀਕੇ ਵੀ ਇਹੋ ਜਿਹੇ ਆ ਗਏ ਜਿਹਨਾਂ ਬੱਚੇ ਨੋਰਮਲ ਨੇ, ਉਹ ਵੀ ਪ੍ਰੋਜਨੀ ਟੈਸਟ ਕਰਵਾਏ ਹੋਏ ਨੇ ਸਾਰੇ ਉਹਨਾਂ ਦੇ।
ਹੂੰ।
ਅਤੇ ਪਹਿਲੀਆਂ 'ਚ ਹੁੰਦੇ ਸੀ ਜਿਵੇਂ ਕੋਈ ਬੱਚਾ ਅੜ ਗਿਆ ਜਾਂ ਹੁਣ ਕੋਈ ਪ੍ਰੋਬਲਮ ਨਹੀਂ ਆਉਂਦੀ, ਹੁਣ ਤਾਂ ਵੈਸੇ ਆਪਣੇ ਆਪ ਹੀ ਸੂ ਪੈਂਦੀਆਂ ਨੇ ਸਾਰੀਆਂ, ਕੋਈ ਉਹ ਆ ਕੋਈ ਸਮਾਉਣੀ ਪੈਂਦੀ ਨਹੀਂ, ਆਪਣੇ ਆਪ ਹੀ ਸੂ ਪੈਂਦੀਆਂ।
ਅੱਛਾ ਜੀ। ਰਣਜੀਤ ਸਿੰਘ ਜੀ, ਬਹੁਤ ਵਧੀਆ ਜਾਣਕਾਰੀ ਦਿੱਤੀ ਹੈ, ਤੁਹਾਡਾ ਇੰਨੀ ਜਾਣਕਾਰੀ ਦੇਣ ਲਈ ਬਹੁਤ ਬਹੁਤ ਧੰਨਵਾਦ।
ਹਾਂਜੀ, ਠੀਕ ਹੈ, thank you, thank you.
ਕਿਸਾਨ ਵੀਰੋ, ਪਸ਼ੂ ਪਾਲਣ ਦੇ ਕਿੱਤੇ ਨਾਲ ਜੁੜ ਕੇ ਵੀ ਚੰਗਾ ਮੁਨਾਫਾ ਕਮਾਇਆ ਜਾ ਸਕਦਾ ਹੈ ਜੇਕਰ ਸਹੀ ਦਿਸ਼ਾ ਨਿਰਦੇਸ਼ ਹੇਠਾਂ ਇਹ ਕਿੱਤਾ ਅਪਣਾਇਆ ਜਾਏ। ਉਮੀਦ ਕਰਦੇ ਹਾਂ ਸਾਡੀ ਇਹ ਪੇਸ਼ਕਸ਼ ਤੁਹਾਨੂੰ ਪਸੰਦ ਆਈ ਹੋਵੇਗੀ। ਨਵਾਂ ਵਿਸ਼ਾ, ਨਵੀਂ ਜਾਣਕਾਰੀ ਲੈ ਕੇ ਤੁਹਾਡੇ ਰੂਬਰੂ ਹੋਵਾਂਗੇ। ਤਦ ਤੱਕ ਲਈ ਮੈਨੂੰ ਨਵਦੀਪ ਕੌਰ ਨੂੰ ਦਿਓ ਇਜਾਜ਼ਤ। ਧੰਨਵਾਦ।